ਰਿਵਰਸ ਮਾਈਗ੍ਰੇਸ਼ਨ, ਜਿਹਦੇ ਅਸੀਂ ਪੂਰੀ ਹੱਕ 'ਚ ਆ, ਜਿਹੜੀ ਕਿ ਹੋਣੀ ਚਾਹੀਦੀ ਆ।
ਫਿਰ ਭੇਜਦੇ ਕਿਉਂ ਬਾਹਰ?
ਭੇਜਦੇ ਤਾਂ ਸਾਡੀ ਰੋਜੀ ਰੋਟੀ ਆ। ਬੱਚਾ ਜਾਂਦਾ ਜੇ ਇੱਥੇ ਉਹਨੂੰ ਕੁਛ ਨਹੀਂ ਦਿੰਦਾ, ਜਾਓ ਕਮਾਓ, ਪਰ ਕਮਾ ਕੇ ਇੱਥੇ ਲੈ ਕੇ ਆਓ, ਆਪਦੀ ਧਰਤੀ ਤੇ ਉਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੋ, ਉੱਥੇ ਸਿੱਖਣ ਨੂੰ ਬੜਾ ਕੁਛ।
ਜਦੋਂ ਕੰਮ ਹੀ ਹੈ ਨਹੀਂ ਉੱਥੇ ਤਾਂ ਫਿਰ ਉੱਥੋਂ ਲਿਆਊਗਾ ਕੀ ਜਾ ਕੇ ਉੱਥੋਂ?
ਅੱਜ ਗਿਆ ਤੇ ਦੂਜੇ ਦਿਨ ਕੰਮ ਤੇ ਚਲਾ ਜਾਵੇ, ਇਹ ਤਾਂ ਗੱਲ ਹੈ ਨਹੀਂ ਗੀ।
ਲੋਕ ਤਾਂ ਫਿਰ ਐਂ ਭੇਜਦੇ ਆ ਨਾ।
ਸਾਡਾ ਚਾਹੇ ਕੰਮ ਆ, ਪਰ ਮੈਂ ਫਿਰ ਵੀ ਕਹੂੰ ਵੀ ਤੁਸੀਂ ਭੇਜੋ ਨਾ। ਜੇ ਤੁਹਾਨੂੰ ਇਹ ਲੱਗਦਾ ਬੱਚਾ ਜਾਂਦਾ ਹੀ ਕਮਾ ਕੇ ਸਾਨੂੰ ਦੇ ਦੇ। ਜਿੰਨਾ ਟਾਈਮ ਬੱਚੇ ਦੀ ਪੜ੍ਹਾਈ ਚੱਲਦੀ ਆ, ਤੁਹਾਨੂੰ ਉਹ 1 ਰੁਪਈਆ ਵੀ ਇੱਧਰ ਭੇਜ ਨਹੀਂ ਸਕਦਾ, ਜਿਹੜੇ ਅੱਜ ਕੈਨੇਡਾ ਦੇ ਹਾਲਾਤ ਹੋਏ ਪਏ। ਪਹਿਲਾਂ ਕੀ ਸੀ, ਕਿਸੇ ਦਾ ਵੀ ਬੱਚਾ ਪਿੰਡ ਚੋਂ ਜਾਂਦਾ, 6-7 ਮਹੀਨੇ ਬਾਅਦ ਉਹਨਾਂ ਨੇ ਕੋਠੀ ਪਾਉਣੀ ਸਟਾਰਟ ਕਰ ਦੇਣੀ ਸੀ, ਹਨਾ? ਤਾਂ ਉਹਨੂੰ ਦੇਖ ਕੇ ਬਾਕੀ ਵੀ ਭੇਜਦੇ ਸੀ, ਪਰ ਅੱਜ ਜਾਣੇ ਬੰਦ ਹੋ ਗਏ। ਕੀ ਰੀਜ਼ਨ ਲੱਗਦਾ ਤੁਹਾਨੂੰ?
ਤੁਸੀਂ ਦੱਸੋ।
ਹਾਂ, ਇਹ ਰੀਜ਼ਨ ਹੈਗਾ ਵੀ ਕੰਮ ਹੈ ਨਹੀਂ, ਓਨਾ ਕੰਮ ਨਹੀਂ ਰਿਹਾ ਜਿੰਨਾ ਪਹਿਲਾਂ ਸੀ।
ਮਤਲਬ ਹੁਣ ਕੋਠੀ ਨਹੀਂ ਪੈਂਦੀ ਵੀ ਕੈਨੇਡਾ ਗਿਆ ਜਵਾਕ ਤਾਂ ਪੜ੍ਹਦਾ ਹੋਇਆ ਜਵਾਕ ਇੱਥੇ ਪਿੰਡ ਕੋਠੀ ਨਹੀਂ ਪਾ ਸਕਦਾ।
ਪਰ ਹਾਂ, ਨਹੀਂ ਪਾ ਸਕਦਾ। ਜੋ ਸੱਚ ਆ ਉਹ ਇਹੀ ਆ। ਇੱਕ ਚੀਜ਼ ਦਾ ਧਿਆਨ ਰੱਖਣਾ, ਪ੍ਰਾਈਵੇਟ ਕਾਲਜ ਦਾ ਜੇ ਤੁਸੀਂ ਪੈਕੇਜ ਕਰਦੇ ਹੋ, ਕਦੇ ਵੀ ਇਕੱਲੀ ਫੀਸ ਦਾ ਪੈਕੇਜ ਨਹੀਂ ਕਰਨਾ, ਕਿਉਂਕਿ ਪ੍ਰਾਈਵੇਟ ਕਾਲਜ ਦੀ ਫੀਸ ਆ ਜਿਹੜੀ ਉਹ ਬਾਅਦ 'ਚ ਜਾਂਦੀ ਆ, ਪਹਿਲਾਂ ਜਾਂਦੀ ਹੋਈ। ਕਿਉਂਕਿ GIC ਉਹਨੇ ਬੱਚੇ ਤੋਂ ਭਰਾਤੀ, ਐਮਬੈਸੀ ਫੀਸ ਬੱਚੇ ਤੋਂ ਭਰਾਤੀ, ਮੈਡੀਕਲ ਦਾ ਖਰਚਾ ਬੱਚੇ ਦਾ ਹੋ ਗਿਆ, ਉਹਨੇ ਇਕੱਲੀ ਫਾਈਲਿੰਗ ਕਰਤੀ, ਵੀਜ਼ਾ ਆ ਗਿਆ ਤਾਂ ਬੱਚੇ ਤੋਂ ਹੀ ਲੈ ਕੇ ਪੈਸੇ ਕਾਲਜ ਨੂੰ ਦੇ ਦਿੱਤੇ। 16 ਲੱਖ ਰੁਪਏ 'ਚ ਵਿਦ GIC ਭੇਜ ਦਾਂਗੇ ਆਪਾਂ ਬੱਚੇ ਨੂੰ, ਪਰ ਉਹ ਸਟੈਪ ਬਾਏ ਸਟੈਪ ਹੋਊਗਾ, ਪੈਕੇਜ ਨਹੀਂ ਹੋਊਗਾ। ਸਰਕਾਰੀ ਕਾਲਜ ਦੇਵਾਂਗੇ, 3 ਸਾਲ ਦਾ ਵਰਕ ਪਰਮਿਟ ਹੋਊ, ਵਿੱਚ ਹੀ GIC ਸਾਰਾ ਕੁਝ ਹੋਊਗਾ।
ਤੁਸੀਂ ਇਹ ਕਹਿ ਰਹੇ ਹੋ ਕਿ 16 ਲੱਖ ਰੁਪਏ 'ਚ, ਪਹਿਲਾਂ 18 ਕੁ ਲੱਖ ਰੁਪਏ 'ਚ ਜਵਾਕ 17-18 ਲੱਖ 'ਚ ਪਹੁੰਚ ਜਾਂਦਾ ਸੀ ਜਦੋਂ ਪੁਰਾਣੀ GIC।
ਆਪਾਂ ਉਦੋਂ ਵੀ 2 ਲੱਖ ਘੱਟ 'ਚ ਭੇਜਾਂਗੇ। ਹਾਂਜੀ ਭਾਜੀ,
ਤੁਸੀਂ ਕਹਿ ਰਹੇ ਹੋ ਕਿ ਤੁਸੀਂ 16 'ਚ ਅੱਜ ਵੀ ਭੇਜ ਦਿਓਗੇ ਬੱਚੇ ਨੂੰ,
ਗੌਰਮੈਂਟ ਕਾਲਜ ਲੈ ਕੇ ਦੇਵਾਂਗੇ, ਵਰਕ ਪਰਮਿਟ ਵੀ 3 ਸਾਲ ਦਾ ਉਹਨਾਂ ਨੂੰ ਮਿਲੂਗਾ। ਸਰਕਾਰੀ ਕਾਲਜ 'ਚ ਭੇਜਾਂਗੇ ਤੇ ਉਹਨਾਂ ਨੂੰ ਆਪਾਂ 16 ਕੁ ਲੱਖ ਰੁਪਏ ਦੇ ਵਿੱਚ, 16 ਤੋਂ ਘੱਟ ਹੀ, 15.5 'ਚ।
ਗਰੰਟੀ ਹੈ?
ਭਾਜੀ ਕੈਮਰੇ ਤੇ ਬੋਲੀ ਜਾਂਦਾ, ਇਦੂ ਵੱਡੀ ਕੀ ਗਰੰਟੀ ਹੋਊਗੀ? ਇੱਕ ਚੋਂ 5.5 ਆ, ਓਵਰਆਲ 6 ਆ ਤੁਹਾਡੇ, ਠੀਕ ਹੈ। ਤੁਸੀਂ 16 ਲੱਖ ਰੁਪਏ 'ਚ ਜਾਓਗੇ ਪੈਕੇਜ ਨਾਲ।
ਪੰਜਾਬ ਦੀ ਇਮੀਗ੍ਰੇਸ਼ਨ ਇੰਡਸਟਰੀ 'ਚ ਦੋ ਤਰ੍ਹਾਂ ਦਾ ਓਪੀਨੀਅਨ ਹੈ। ਇੱਕ ਹਿੱਸੇ ਨੇ ਜਿਹੜੇ ਕੈਨੇਡਾ ਨੂੰ ਨਹੀਂ ਪ੍ਰਮੋਟ ਕਰਦੇ ਜਾਂ ਕੈਨੇਡਾ ਦੇ ਵੀਜ਼ੇ ਨਹੀਂ ਲਵਾਉਂਦੇ ਸੀ, ਉਹਨਾਂ ਨੇ ਵੱਡੇ ਪੱਧਰ ਤੇ ਇੰਟਰਵਿਊਆਂ ਦੇ ਵਿੱਚ ਕਿਹਾ ਕਿ ਕੈਨੇਡਾ ਕੰਮ ਨਹੀਂ ਮਿਲਦਾ, ਉਹ ਤੁਹਾਨੂੰ ਯੂਰਪ ਘੱਲ ਦਿੰਨੇ ਆ, USA ਘੱਲ ਦਿੰਨੇ ਆ, ਆਸਟ੍ਰੇਲੀਆ, ਕਿਉਂਕਿ ਕਰੀਮ ਜਾਂਦੀ ਹੈ। ਕਰੀਮ ਤੋਂ ਭਾਵ ਹੈ ਕਿ ਤੁਹਾਡੇ ਫੰਡਸ ਚੰਗੇ ਹੋਣ, ਤੁਹਾਡੇ ਬੈਂਡਸ ਚੰਗੇ ਹੋਣ, ਤੁਹਾਡੇ ਕੋਲੇ ਜਿਹੜਾ ਤੁਹਾਡੀ ਪਰਸੈਂਟੇਜ ਚੰਗੀ ਹੋਵੇ, ਤਾਂ ਕਿਉਂਕਿ ਮਾਸਸ 'ਚ ਡੀਲ ਨਹੀਂ ਹੋ ਸਕਦਾ, ਵੋਲੀਅਮ ਨਹੀਂ ਨਿਕਲਦਾ ਸੀ, ਫਿਰ ਇਹ ਕਿਹਾ ਗਿਆ ਵੀ ਕੈਨੇਡਾ ਮਾੜਾ ਹੈ, ਕੈਨੇਡਾ ਮਾੜਾ ਹੈ। ਦੂਜਾ ਹਿੱਸਾ ਹੈ ਜਿਹੜਾ ਚਾਹੁੰਦਾ ਕੈਨੇਡਾ ਭੇਜਣਾ, ਜਿਹੜਾ ਕੈਨੇਡਾ ਹੀ ਡੀਲ ਕਰਦੇ ਹੈ, ਉਹਨਾਂ ਇਮੀਗ੍ਰੇਸ਼ਨ ਏਜੰਟਸ ਤੇ ਕੰਸਲਟੈਂਟ ਨੇ ਕੈਨੇਡਾ ਦੀ ਵਾਹ ਵਾਹ ਕੀਤੀ ਹੈ।
ਇਹ ਵਿੱਚ ਵਿਚਾਲੇ ਖੜਿਆ ਪੰਜਾਬ, ਇਸ ਦੀ ਕਲੈਰਿਟੀ ਲੈਣੀ ਬਹੁਤ ਲਾਜ਼ਮੀ ਹੈ। ਅੱਜ ਸਟਾਰ ਇਮੀਗ੍ਰੇਸ਼ਨ ਤੋਂ ਸੋਨੀ ਵੀਰ ਹੋਣਾ ਦੇ ਨਾਲ ਗੱਲਬਾਤ ਕਰਾਂਗੇ। ਉਹ ਵੀ ਕੈਨੇਡਾ ਭੇਜਦੇ ਆ ਜਵਾਕ, ਪਰ ਸੱਚ ਤਾਂ ਬੋਲਣਾ ਪਊਗਾ। ਅੱਜ ਬਹੁਤ ਸਵਾਗਤ ਹੈ ਤੁਹਾਡਾ।
Thank you ਭਾਜੀ, ਧੰਨਵਾਦ।
ਦੋ ਹਿੱਸਿਆਂ 'ਚ ਵੰਡਿਆ, ਇੱਕ ਕਹਿ ਰਿਹਾ ਕੈਨੇਡਾ ਨਾ ਜਾਓ, ਕੰਮ ਹੈ ਨਹੀਂ, ਵੀਡੀਓ ਵੀ ਆ ਰਹੀਆਂ, ਰਿਵਰਸ ਮਾਈਗ੍ਰੇਸ਼ਨ ਵੀ ਹੋ ਰਹੀ ਹੈ, ਲੋਕ ਉੱਥੋਂ ਵੀ ਵੀਡੀਓ ਬਣਾ ਬਣਾ ਭੇਜ ਰਹੇ ਆ ਵੀ ਇੱਥੇ ਕੋਈ ਹਾਲ ਨਹੀਂ। ਇੱਕ ਤੁਹਾਡੇ ਵਰਗੇ ਵੀਰ ਸੱਜਣ ਨੇ ਜਿਹੜੇ ਕਹਿੰਦੇ ਆ ਕਿ ਬਦਨਾਮ ਨਾ ਕਰੋ, ਬਲੌਗਰਾਂ ਨੇ, ਯੂਟਿਊਬਰਾਂ ਨੇ ਬਦਨਾਮ ਕਰਤਾ। ਸੱਚ ਕੀ ਹੈ?
ਹਾਂ ਵੀਰੇ, ਤੁਸੀਂ ਇੱਕ ਗੱਲ ਕੀਤੀ ਆ ਰਿਵਰਸ ਮਾਈਗ੍ਰੇਸ਼ਨ, ਜਿਹਦੇ ਅਸੀਂ ਪੂਰੀ ਹੱਕ 'ਚ ਆ, ਜਿਹੜੀ ਕਿ ਹੋਣੀ ਚਾਹੀਦੀ ਆ।
ਠੀਕ ਹੈ,
ਮਤਲਬ ਸਾਡਾ ਪੇਜ ਬਣਿਆ ਇੰਸਟਾਗ੍ਰਾਮ ਤੇ, ਅਸੀਂ ਉਹਦੇ ਤੇ ਵੀ ਵੀਡੀਓ ਪਾਉਂਦੇ ਆ, ਹਨਾ।
ਫਿਰ ਭੇਜਦੇ ਕਿਉਂ ਬਾਹਰ?
ਭੇਜਦੇ ਤਾਂ ਸਾਡੀ ਰੋਜੀ ਰੋਟੀ ਆ, ਠੀਕ ਹੈ। ਪਰ ਇੱਕ ਦੂਜੀ ਗੱਲ ਇੱਕ ਹੋਰ ਵੀ ਆ, ਬੱਚਾ ਜਾਂਦਾ ਜੇ ਇੱਥੇ ਉਹਨੂੰ ਕੁਛ ਨਹੀਂ ਦਿੰਦਾ, ਜਾਓ ਕਮਾਓ, ਪਰ ਕਮਾ ਕੇ ਇੱਥੇ ਲੈ ਕੇ ਆਓ, ਆਪਦੀ ਧਰਤੀ ਤੇ ਉਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰੋ। ਉੱਥੇ ਸਿੱਖਣ ਨੂੰ ਬੜਾ ਕੁਛ ਆ, ਉੱਥੋਂ ਸਿੱਖੋ, ਇੱਥੇ ਲੈ ਕੇ ਇੰਪਲੀਮੈਂਟ ਕਰੋ।
ਪਰ ਜੇ ਉੱਥੇ ਜਦੋਂ ਕੰਮ ਹੀ ਹੈ ਨਹੀਂ, ਜਦੋਂ ਕੰਮ ਹੀ ਹੈ ਨਹੀਂ ਉੱਥੇ, ਤਾਂ ਫਿਰ ਉੱਥੋਂ ਲਿਆਊਗਾ ਕੀ ਜਾ ਕੇ ਉੱਥੋਂ?
ਪੱਕੇ ਤੌਰ ਤੇ ਰਹਿਣ ਦੇ ਅਸੀਂ ਹੱਕ 'ਚ ਨਹੀਂ। ਤੁਹਾਡੀ ਗੱਲ ਜਮਾਂ ਸਹੀ ਆ ਵੀਰੇ, ਕੰਮ ਹੈ ਨਹੀਂ, ਕੰਮ ਕਿੰਨਾ ਟਾਈਮ ਨਹੀਂ, ਇਹ ਵੀ ਗੱਲ ਮੈਟਰ ਕਰਦੀ ਆ। ਆਪਾਂ ਪਹਿਲਾਂ ਵੀ ਇੰਟਰਵਿਊ ਕੀਤੀ ਸੀਗੀ, ਉਹਦੇ 'ਚ ਦੋ ਗੱਲਾਂ ਸੀ। ਪਹਿਲੀ ਗੱਲ ਤਾਂ ਜਾਂਦੇ ਨੂੰ ਕਿਸੇ ਨੂੰ ਕੰਮ ਨਹੀਂ ਮਿਲਦਾ। ਆਪਾਂ ਕਹੀਏ ਜਾਂਦਾ ਅੱਜ ਗਿਆ ਤੇ ਦੂਜੇ ਦਿਨ ਕੰਮ ਤੇ ਚਲਾ ਜਾਵੇ, ਇਹ ਤਾਂ ਗੱਲ ਹੈ ਨਹੀਂ ਗੀ।
ਲੋਕ ਤਾਂ ਫਿਰ ਐਂ ਭੇਜਦੇ ਆ ਨਾ, ਜਿੰਨੇ ਕੁ ਪੈਸੇ ਜੁੜੇ ਅਗਲਾ ਪੈਸੇ ਜੋੜ ਕੇ ਫੀਸ ਭਰ ਕੇ ਭੇਜਤਾ। ਹੁਣ ਉਹਦੇ ਕੋਲ ਤਾਂ ਨਾਲ ਦੇਣ ਨੂੰ ਵੀ $1000 ਨਹੀਂ ਹੁੰਦਾ ਬੰਦੇ ਕੋਲੇ।
ਤੁਹਾਡੀ ਗੱਲ ਬਿਲਕੁਲ ਸਹੀ ਆ, ਪਰ ਜਿਹੜੇ ਇਹ ਗੱਲ ਸੋਚ ਕੇ ਭੇਜਦੇ ਆ ਤਾਂ ਸਾਡਾ ਚਾਹੇ ਕੰਮ ਆ, ਪਰ ਮੈਂ ਫਿਰ ਵੀ ਕਹੂੰ ਵੀ ਤੁਸੀਂ ਭੇਜੋ ਨਾ। ਜੇ ਤੁਹਾਨੂੰ ਇਹ ਲੱਗਦਾ ਬੱਚਾ ਜਾਂਦਾ ਹੀ ਕਮਾ ਕੇ ਸਾਨੂੰ ਦੇ ਦੇ, ਜਿੰਨਾ ਟਾਈਮ ਬੱਚੇ ਦੀ ਪੜ੍ਹਾਈ ਚੱਲਦੀ ਆ ਤੁਹਾਨੂੰ ਉਹ 1 ਰੁਪਿਆ ਵੀ ਇੱਧਰ ਭੇਜ ਨਹੀਂ ਸਕਦਾ, ਜਿਹੜੇ ਅੱਜ ਕੈਨੇਡਾ ਦੇ ਹਾਲਾਤ ਹੋਏ ਪਏ ਆ। ਪਰ ਜੇ ਤੁਸੀਂ ਇਹ ਕਹੋਗੇ ਤੁਹਾਡਾ ਬੱਚਾ ਉੱਥੇ ਜਾ ਕੇ ਸੈਟਲ ਨਹੀਂ ਹੋਊਗਾ, ਉਹ ਵੀ ਕੋਈ ਸਹੀ ਗੱਲ ਨਹੀਂ ਹੈਗੀ।
ਉਹ ਕਿਵੇਂ?
ਕਿਉਂਕਿ ਉੱਥੇ ਜਾ ਕੇ ਕੰਮ ਤਾਂ ਮਿਲਣਾ ਹੀ ਆ, ਜਦੋਂ ਸਟੱਡੀ ਪੂਰੀ ਹੋ ਗਈ, ਵਰਕ ਪਰਮਿਟ ਆ, ਤਾਂ ਉੱਥੇ ਉਹਨੇ ਉਦੋਂ ਤਾਂ ਪੈਸੇ ਕਮਾਉਣੇ ਹੀ ਆ ਨਾ। ਪਰ ਜੇ ਤੁਸੀਂ ਕਹੋਗੇ ਅੱਜ ਹੀ ਭੇਜਤਾ ਤੇ ਅੱਜ ਹੀ ਸਾਨੂੰ ਪੈਸੇ ਵਾਪਸ ਭੇਜਣ ਲੱਗ ਜੇ,
ਫਿਰ ਤੁਸੀਂ ਇਹ ਕਹਿੰਦੇ ਹੋ ਵੀ ਸਾਲ ਦਾ 1.5 ਸਾਲ ਦਾ ਬੈਕਅਪ ਦੇ ਕੇ ਭੇਜੇ ਬੰਦਾ, ਵੀ ਆਏ ਮਹੀਨੇ ਜੇ ਉਹਦਾ 4-5 ਹਜ਼ਾਰ,
ਬੈਕਅਪ ਤਾਂ ਉਹ GIC ਆਲਰੇਡੀ ਜਾ ਹੀ ਰਹੀ ਹੈ ਨਾ, ਬੈਕਅਪ ਤਾਂ ਹੈਗਾ ਉਹਨਾਂ ਕੋਲ।
ਕੱਲੀ GIC ਨਾਲ ਥੋੜੀ ਸਰਦਾ ਉੱਥੇ।
GIC ਭਾਜੀ ਤੇ
ਓਨੇ ਕੁ ਪੈਸਿਆਂ ਦਾ ਤਾਂ ਜਵਾਕ ਅੱਜ ਕੱਲ੍ਹ ਦਾਰੂ ਸਿੱਕਾ ਪੀ ਜਾਂਦੇ ਆ।
13 ਲੱਖ ਰੁਪਈਆ ਜੀ, 13 ਲੱਖ ਰੁਪਈਆ GIC ਜਾਣ ਲੱਗ ਗਈ। ਹੁਣ ਪਹਿਲਾਂ ਵਾਲੀ ਤਾਂ ਰਹੀ ਨਹੀਂ GIC।
ਹੂੰ
ਜੇ ਆਪਾਂ ਮੌਂਟਰੀਅਲ ਦੀ ਗੱਲ ਕਰੀਏ, ਉੱਥੇ GIC ਘੱਟ ਜਾਂਦੀ ਆ, ਤਾਂ ਹੀ ਮੈਨੂੰ ਲੱਗਦਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਪ੍ਰਮੋਟ ਵੀ ਮੌਂਟਰੀਅਲ ਹੀ ਹੋ ਰਿਹਾ। ਸਾਰੇ ਜਿੰਨੇ ਵੀ ਏਜੰਟਸ ਨੇ ਹਨਾ, ਮੌਂਟਰੀਅਲ ਨੂੰ ਪ੍ਰਮੋਟ ਕਰ ਰਹੇ ਆ।
ਹੂੰ
ਪਰ ਜੇ ਆਪਾਂ ਗੱਲ ਕਰੀਏ ਉੱਥੇ ਸਰਵਾਈਵਲ ਦੀ ਗੱਲ ਕਰਾਂ ਤਾਂ ਉਹ GIC ਮੁੱਕਦੀ ਨਹੀਂ, ਉਨੀ ਬਹੁਤ ਆ।
ਹੂੰ
ਪਰ ਜੇ ਤੁਸੀਂ ਕਹੋ ਵੀ ਬੱਚਾ ਗਿਆ ਤਾਂ ਸਾਨੂੰ ਪੈਸੇ ਭੇਜੇ, ਤਾਂ ਤੁਸੀਂ ਨਾ ਭੇਜੋ, ਇੱਥੇ ਕੋਈ ਕੰਮ ਕਰਾ ਲਓ, ਸਭ ਤੋਂ ਵਧੀਆ।
ਪਰ ਹੁਣ ਉਹ ਥਾਟ ਕਿੱਥੇ ਹੈ ਵੀ ਬੱਚਾ ਅੱਗੇ ਤਾਂ ਹੁੰਦਾ ਸੀ ਜਾਊਗਾ, ਕਮਾਊਗਾ, ਭੇਜੂਗਾ, ਹੁਣ ਤਾਂ ਸਰਵਾਈਵ ਕਰ ਜੇ, ਇਹ ਬਹੁਤ ਵੱਡੀ ਗੱਲ ਹੈ।
ਬਿਲਕੁਲ ਭਾਜੀ, ਬਹੁਤ ਵੱਡੀ ਗੱਲ ਆ, ਤਾਂ ਹੀ ਮੈਂ ਐਡੀ ਵੱਡੀ ਗੱਲ ਬਿਲਕੁਲ ਐਗਰੀ।
ਤੁਸੀਂ ਮਤਲਬ ਐਗਰੀ ਕਰ ਰਹੇ ਹੋ ਫਿਰ ਜਿਹੜੇ ਲੋਕ ਇਹ ਕਹਿੰਦੇ ਵੀ ਕੈਨੇਡਾ ਜਿਹੜਾ ਉਹ ਮੁਲਕ ਖਰਾਬ ਹੈ, ਹੁਣ ਜਾਣ ਵਾਸਤੇ ਨਾ ਜਾਓ, ਮਤਲਬ ਉਹ ਸੱਚੇ ਨੇ ਫਿਰ ਤੁਸੀਂ ਆਪਦੀ ਗੱਲਾਂ 'ਚ ਪ੍ਰੂਵ ਕਰ ਰਹੇ ਹੋ।
ਨਹੀਂ ਭਾਜੀ, ਦੇਖੋ, ਮੈਂ ਉਹੀ ਕਹਿਣਾ, ਤੁਸੀਂ ਜਿਹੜੀ ਗੱਲ ਤੇ ਮੈਂ ਆ ਰਿਹਾ, ਜੇ ਤਾਂ ਤੁਸੀਂ ਇਹ ਮੰਨ ਕੇ ਭੇਜ ਰਹੇ ਹੋ ਬੱਚੇ ਨੂੰ ਵੀ ਸਾਨੂੰ ਜਾਣ ਸਾਰ ਉਹ ਪੈਸੇ ਭੇਜੂਗਾ, ਤਾਂ ਤੁਸੀਂ ਬਿਲਕੁਲ ਵੀ ਨਾ ਭੇਜੋ, ਉਹਨਾਂ ਵਾਸਤੇ ਕੈਨੇਡਾ ਮੁਲਕ ਨਹੀਂ ਆ। ਜੇ ਉਹ ਕਹਿੰਦੇ ਆ ਜੀ ਹਾਂਜੀ ਸਾਨੂੰ ਅੱਜ ਹੀ ਪੈਸੇ ਭੇਜੋ, ਬਟ ਜੇ ਤੁਹਾਡੇ ਕੋਲ ਇੰਨਾ ਕੁ ਬੈਕਅਪ ਹੈਗਾ, ਇੰਨੇ ਜੋਗੇ ਤੁਸੀਂ ਹੈਗੇ ਹੋ ਵੀ ਜਿਹੜੇ ਬੱਚੇ ਤੇ ਪੈਸੇ ਲਾਤੇ ਮੁੜ ਕੇ ਤੁਸੀਂ ਉਹਦੇ ਕਿੰਨੀ ਝਾਕ ਨਹੀਂ ਕਰਨੀ 2 ਸਾਲ, ਤਾਂ ਉਹਨਾਂ ਲਈ ਸਹੀ ਆ। ਤਾਂ ਉੱਥੇ ਸਿੱਖਣ ਨੂੰ ਬੜਾ ਵਧੀਆ, ਉੱਥੋਂ ਦੀ ਜੇ ਆਪਾਂ ਸਟੱਡੀ ਦੀ ਵੀ ਗੱਲ ਕਰ ਲਈਏ ਤਾਂ ਬਹੁਤ ਚੀਜ਼ਾਂ ਉੱਥੋਂ ਸਿੱਖ ਕੇ ਇੱਥੇ ਲਿਆ ਕੇ ਇੰਪਲੀਮੈਂਟ ਕਰੋਗੇ ਤੁਸੀਂ ਤਾਂ ਬਹੁਤ ਵਧੀਆ ਚੀਜ਼ਾਂ।
2, 4, 5 ਸਾਲ ਪਹਿਲਾਂ ਇਹ ਹਾਲਾਤ ਸੀਗੇ ਵੀ ਬੱਚਾ ਜਾ ਕੇ ਪੈਸਾ ਭੇਜ ਸਕਦਾ ਸੀਗਾ?
ਜੇ ਮੈਂ ਅੱਜ ਤੋਂ 2-3 ਸਾਲ ਪਹਿਲਾਂ ਦੀ ਗੱਲ ਕਰਾਂ ਤਾਂ ਬੱਚੇ ਜਾਂਦੇ ਸੀ ਕੰਮ ਤੇ ਲੱਗ। ਇੱਕ ਚੀਜ਼ ਹੋਰ ਭਾਜੀ, ਅੱਜ ਤੁਸੀਂ ਦੇਖੋਗੇ ਇਮੀਗ੍ਰੇਸ਼ਨ ਦਾ ਕੰਮ ਬੜਾ ਘਟਿਆ। ਪਹਿਲਾਂ ਕੀ ਸੀ, ਕਿਸੇ ਦਾ ਵੀ ਬੱਚਾ ਪਿੰਡ ਚੋਂ ਜਾਂਦਾ, 6-7 ਮਹੀਨੇ ਬਾਅਦ ਉਹਨਾਂ ਨੇ ਕੋਠੀ ਪਾਉਣੀ ਸਟਾਰਟ ਕਰ ਦੇਣੀ ਸੀ, ਹਨਾ? ਤਾਂ ਉਹਨੂੰ ਦੇਖ ਕੇ ਬਾਕੀ ਵੀ ਭੇਜਦੇ ਸੀ, ਪਰ ਅੱਜ ਜਾਣੇ ਬੰਦ ਹੋ ਗਏ। ਕੀ ਰੀਜ਼ਨ ਲੱਗਦਾ ਤੁਹਾਨੂੰ?
ਤੁਸੀਂ ਦੱਸੋ।
ਹਾਂ, ਇਹ ਰੀਜ਼ਨ ਹੈਗਾ ਵੀ ਕੰਮ ਹੈ ਨਹੀਂ, ਓਨਾ ਕੰਮ ਨਹੀਂ ਰਿਹਾ ਜਿੰਨਾ ਪਹਿਲਾਂ ਸੀ।
ਮਤਲਬ ਹੁਣ ਕੋਠੀ ਨਹੀਂ ਪੈਂਦੀ ਵੀ ਕੈਨੇਡਾ ਗਿਆ ਜਵਾਕ ਤਾਂ ਪੜ੍ਹਦਾ ਹੋਇਆ ਜਵਾਕ ਇੱਥੇ ਪਿੰਡ ਕੋਠੀ ਨਹੀਂ ਪਾ ਸਕਦਾ ਹੁਣ।
ਪਰ ਹਾਂ, ਨਹੀਂ ਪਾ ਸਕਦਾ। ਜੋ ਸੱਚ ਆ ਉਹ ਇਹੀ ਆ।
ਫਿਰ ਹੁਣ ਤੁਹਾਨੂੰ ਕੀ ਲੱਗਦਾ ਲੋਕ ਭੇਜਣੋਂ ਹਟ ਗਏ?
ਫਰਕ ਤਾਂ ਪਿਆ ਭਾਜੀ, ਪਰ ਹੌਲੀ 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 ਦੁਬਾਰਾ ਉਹੀ। ਜੇ ਆਪਾਂ ਅੱਜ ਤੋਂ 2 ਮਹੀਨੇ ਪਹਿਲਾਂ ਦੀ ਗੱਲ ਕਰੀਏ, ਬਹੁਤ ਇਨਕੁਆਇਰੀ ਘੱਟ ਸੀ, ਤਾਂ ਹੁਣ ਨਵੀਂ ਇਨਕੁਆਇਰੀ ਸਟਾਰਟ ਹੋ ਗਈ।
ਜੇ ਮੈਂ ਤੁਹਾਡੀ ਇਹ ਗੱਲ ਮੰਨ ਲਾਂ ਵੀ ਲੋਕ ਹਟ ਗਏ ਤਾਂ ਕਾਰਨ ਕੀ ਹੈ, ਕਿਉਂ ਹਟੇ?
ਕਾਰਨ ਦੋ ਕਾਰਨ ਆ ਭਾਜੀ। ਇੱਕ ਤਾਂ ਉਹਨਾਂ ਦਾ ਜਿਹੜਾ ਮਨ ਦੇ ਵਿੱਚ ਥਾਟ ਆ ਉਹ ਇਹ ਹੋ ਗਿਆ, ਪਹਿਲਾਂ ਕੀ ਹੁੰਦਾ ਸੀ ਭਾਜੀ, ਜਦੋਂ ਪਲੱਸ 2 ਹੋ ਜਾਂਦੀ ਬੱਚੇ ਦੀ, ਗੁੜੀਆਂ ਨੂੰ ਉਹ ਕੀ ਕਹਿੰਦੇ ਸੀ ਵੀ ਤੁਸੀਂ ਆਈਲੈਟਸ ਕਰ ਲਓ, ਆਈਲੈਟਸ ਹੋ ਜਾਂਦੀ, ਚਲੋ ਸਾਲ ਸਵਾ ਸਾਲ ਲੰਘ ਜਾਂਦਾ, ਉਦੋਂ ਬਾਅਦ ਵਿਆਹ ਹੁੰਦਾ, ਤਾਂ ਉਹ ਸਪਾਊਸ ਦੀ ਫਾਈਲ ਇਕੱਠਿਆਂ ਦੀ ਲੱਗਦੀ ਸੀ। ਪਰ ਹੁਣ ਮਾਰਕੀਟ 'ਚ ਬੜਾ ਰੌਲਾ ਪਿਆ ਪਿਆ ਵੀ ਜੇ ਤੁਹਾਡੀ ਗ੍ਰੈਜੂਏਸ਼ਨ ਹੋਊਗੀ, ਜਿਹੜੀ ਫਾਈਲ ਆ ਇਕੱਠਿਆਂ ਦੀ ਫੇਰ ਲੱਗੂ। ਪਰ ਉਹ ਵੀ ਬੜੀ ਗਲਤ ਆ। ਜੇ ਕੋਈ ਵੀ ਬੱਚਾ ਅੱਜ ਵੀ ਮੰਨ ਕੇ ਚੱਲੋ ਉਹਨਾਂ ਦੀ ਪਲੱਸ 2 ਕੀਤੀ, ਉਹਨਾਂ ਦੇ ਬੈਂਡ ਸਕੋਰ ਜਿਹੜੇ ਚੰਗੇ ਆ, ਤਾਂ ਉਹ ਇਕੱਠੇ ਜਾਣਗੇ, ਕੋਈ ਉਹਦੇ 'ਚ ਪ੍ਰੋਬਲਮ ਨਹੀਂ। ਸਭ ਤੋਂ ਵੱਡਾ ਜਿਹੜਾ ਮੇਨ ਕਾਰਨ ਆ ਬੱਚਿਆਂ ਦੇ ਜਾਣ ਦੀ ਜਿਹੜੀ ਗਿਣਤੀ ਘਟੀ ਆ, ਉਹ ਇੱਥੋਂ ਹੀ ਘਟੀ ਆ ਉਹਨਾਂ ਨੂੰ।
ਅਸੀਂ ਵਾਰ-ਵਾਰ ਇਹ ਗੱਲ ਪਿਛਲੇ ਕਈ ਸਾਲਾਂ ਤੋਂ ਕਹਿ ਰਹੇ ਹਾਂ ਕਿ ਰੱਬ ਦਾ ਵਾਸਤਾ 18-18 ਸਾਲ ਦੇ ਜਵਾਕਾਂ ਦੇ ਵਿਆਹ ਨਾ ਕਰੋ ਔਰ ਕੰਟਰੈਕਟ ਵਿਆਹ ਨਾ ਕਰੋ। ਇਹ ਨਾ ਤਾਂ ਇਹ ਵਿਆਹ ਉੱਥੇ ਟਿਕਣੇ ਹੈ, ਇੱਕ ਉਮਰ ਉਹੋ ਜਿਹੀ ਹੈ। ਤੁਸੀਂ ਹੁਣ ਪ੍ਰਮੋਟ ਕਰ ਰਹੇ ਹੋ ਵੀ ਨਹੀਂ ਭਾਈ ਪਲੱਸ 2 ਤੋਂ ਬਾਅਦ ਸਪਾਊਸ ਜਾ ਸਕਦਾ, ਆਓ ਤੁਹਾਡਾ ਵੀਜ਼ਾ ਲਵਾ ਦਿੰਨੇ ਆ।
ਦੇਖੋ ਭਾਜੀ, ਮੈਂ ਕਾਹਦੇ ਲਈ ਪ੍ਰਮੋਟ ਕਰ ਰਿਹਾ? ਵੀਜ਼ਾ ਲਵਾ ਸਕਦੇ ਆ, ਉਹ ਉਹਨਾਂ ਦਾ ਪਰਸਨਲ ਓਪੀਨੀਅਨ ਆ ਵੀ ਉਹਨਾਂ ਨੇ ਆਪਦੀ ਜਿਹੜੀ ਜਵਾਕੜੀ ਆ ਉਹ 18 ਸਾਲ ਦੀ ਦਾ ਵਿਆਹ ਕਰਨਾ ਕਿ ਨਹੀਂ ਕਰਨਾ। ਮੇਰੇ ਕਹਿਣ ਤੇ ਵਿਆਹ ਕਰ ਦੇਣਗੇ।
ਤੁਹਾਡਾ ਤਾਂ ਕੋਈ ਮਤਲਬ ਫਰਜ਼ ਨਹੀਂ ਇਹਦਾ ਮਤਲਬ ਸੁਸਾਇਟੀ ਪ੍ਰਤੀ, ਜਿੱਥੋਂ ਕਮਾ ਰਹੇ ਹੋ ਉੱਥੇ ਸਮਾਜ 'ਚ ਦੇਣਾ ਵੀ ਹੈ।
ਮਤਲਬ ਕਾਹਦੇ ਲਈ ਭਾਜੀ? ਨਹੀਂ ਨਹੀਂ, ਦੇਖੋ ਫਿਰ ਜੇ ਮੇਰੀ, ਹਾਂਜੀ,
ਅੰਮ੍ਰਿਤਧਾਰੀ ਸਿੰਘ ਹੋ, ਗੁਰੂ ਨੂੰ ਮੰਨਣ ਵਾਲੇ ਹੋ, ਇੱਕ ਮੇਰਾ ਸਵਾਲ ਲੈ ਲਓ ਇੱਥੇ ਤੁਸੀਂ ਹੁਣ ਘੱਟੋ ਘੱਟ ਤੁਹਾਡਾ ਦਸਵੰਧ ਤਾਂ ਕੱਢਦੇ ਹੋ ਨਾ,
ਮੈਨੂੰ ਲੱਗਦਾ ਹਰ ਕੋਈ ਪੰਜਾਬੀ ਕੱਢਦਾ ਭਾਜੀ।
ਹਰ ਕੋਈ ਕੱਢਦਾ ਨਾ, ਤੁਸੀਂ ਤਾਂ ਖਾਸ ਕੱਢਦੇ ਹੋਵੋਗੇ, ਗੁਰੂ ਵਾਲੇ ਹੋ ਤੁਸੀਂ।
ਹਾਂਜੀ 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 ਭਾਜੀ।
ਤੇ ਇੱਕ ਸੁਸਾਇਟੀ ਪ੍ਰਤੀ ਵੀ ਫਰਜ਼ ਹੈ, ਜੇ ਕੋਈ ਗਲਤ ਹੋ ਰਿਹਾ ਹੈ, ਮੰਨ ਲਓ ਤੁਹਾਡਾ ਕਾਰੋਬਾਰ ਹੈ, ਰੋਕੋ ਤਾਂ ਸਹੀ ਘੱਟੋ ਘੱਟ।
ਭਾਜੀ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ 18 ਸਾਲ ਦੀ ਜਿਹੜੀ ਬੱਚੀ ਆ ਉਹਦਾ ਵਿਆਹ ਹੋਣਾ ਗਲਤ ਆ, ਇਹ ਗੱਲ ਕਹਿ ਰਹੇ ਹੋ?
ਮੈਂ ਇਹ ਨਹੀਂ ਕਹਿ ਰਿਹਾ, ਜੇ ਮੈਂ ਕਹਿ ਰਿਹਾ ਕਿ ਟੂ ਅਰਲੀ।
ਨਹੀਂ, ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੀ ਗੌਰਮੈਂਟ ਨੇ ਇੱਕ ਏਜ ਰੱਖੀ ਆ ਵੀ 18 ਸਾਲ ਹੋਣੀ ਚਾਹੀਦੀ ਆ ਬੱਚੇ ਦੀ, ਵੀ ਉਹ ਗਲਤ ਰੱਖੀ ਆ, ਉਹਨੂੰ ਵਧਾਉਣਾ ਚਾਹੀਦਾ।
ਸਰਕਾਰ ਨੇ ਏਜ ਰੱਖਤੀ, ਪਰ ਸਰਕਾਰ ਹੁਣ ਐ ਤਾਂ ਸ਼ਰਾਬ ਵੀ ਵੰਡੀ ਜਾਂਦੀ ਹੈ ਸ਼ਰੇਆਮ, ਪਰ ਪੀਣੀ ਗਲਤ ਹੈ ਨਾ?
ਨਹੀਂ, ਹਾਂ, ਮੈਂ ਉਹੀ ਗੱਲ ਬਿਲਕੁਲ ਗਲਤ ਆ ਭਾਜੀ।
ਸਰਕਾਰ ਨੇ ਤਾਂ ਠੇਕੇ ਵੀ ਖੋਲਤੇ।
ਖੋਲਤੇ, ਪਰ ਹੁਣ ਤੁਸੀਂ ਇਹ ਕਹਿ ਰਹੇ ਹੋ ਵੀ ਜਿਹੜੀ ਉਹ 18 ਸਾਲ ਵਾਲੀ ਏਜ ਆ।
ਮੈਂ ਇਹ ਕਹਿ ਰਿਹਾ ਕਿ it's too early, contract marriage ਗਲਤ ਹੈ।
ਕੰਟਰੈਕਟ ਮੈਰਿਜ ਤਾਂ ਗਲਤ ਆ, ਉਹ 18 ਸਾਲ ਦੀ ਨਹੀਂ ਭਾਜੀ, ਉਹ 25 ਸਾਲ ਵਾਲੀ ਵੀ ਗਲਤ ਆ। ਕੰਟਰੈਕਟ ਮੈਰਿਜ ਤਾਂ ਗਲਤ ਹੀ ਗਲਤ ਆ, ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਪਰ ਠੀਕ ਆ, ਤੁਸੀਂ 18 ਸਾਲ ਦੇ ਬੱਚੇ ਦਾ ਨਹੀਂ, 20 22 ਸਾਲ, ਹੁਣ ਜਿਵੇਂ ਤੁਸੀਂ ਕਹਿੰਦੇ ਹੋ ਜੀ ਸਾਡਾ
ਟੂ ਅਰਲੀ ਨਹੀਂ? ਸਰਕਾਰ ਨੇ ਤਾਂ ਉਮਰ ਰੱਖਤੀ, ਪਰ ਤੁਹਾਨੂੰ ਨਹੀਂ ਲੱਗਦਾ 18 ਸਾਲ ਟੂ ਅਰਲੀ ਹੈ?
ਰੱਖਤੀ। ਹੁਣ ਤੁਸੀਂ ਮੇਰੀ ਗੱਲ ਤੁਸੀਂ ਮੈਨੂੰ ਕੀ ਕਿਹਾ ਭਾਜੀ, ਤੁਹਾਡਾ ਸੁਸਾਇਟੀ ਲਈ ਫਰਜ਼ ਬਣਦਾ ਕਿ ਐਵੇਂ ਦਾ ਵੀ ਆਪਾਂ ਗੱਲ ਨਾ ਕਰੀਏ 18 ਸਾਲ ਦੇ ਬੱਚੇ ਦੇ ਵਿਆਹ ਵਾਲੀ। ਪਰ ਜਿਵੇਂ ਸਾਡਾ ਕੰਮ ਆ, ਠੀਕ ਹੈ ਜੀ, ਲੋਕਾਂ ਨੂੰ ਸਾਰਿਆਂ ਨੂੰ ਇਹ ਹੋਇਆ ਪਿਆ, ਜਿੰਨੇ ਵੀ ਹੈਗੇ ਆਗੇ ਬਾਹਰ ਜਾਣ ਵਾਲੇ, ਵੀ ਜੇ ਗ੍ਰੈਜੂਏਸ਼ਨ ਹੋਊਗੀ ਅਸੀਂ ਤਾਂ ਜਾਵਾਂਗੇ ਇਕੱਠੇ। ਪਰ ਸਾਡਾ ਕੰਮ ਜੇ ਹੈਗਾ ਤਾਂ ਸਾਡਾ ਇਹ ਵੀ ਫਰਜ਼ ਬਣਦਾ ਉਹਨਾਂ ਨੂੰ ਜਿਹੜਾ ਸੱਚ ਆ ਉਹ ਦੱਸਣ ਦਾ।
ਸੱਚ ਕੀ ਹੈ?
ਵੀ ਤੁਸੀਂ ਜੇ ਪਲੱਸ 2 ਕੀਤੀ ਆ ਤਾਂ ਵੀ ਤੁਸੀਂ ਇਕੱਠੇ ਜਾ ਸਕਦੇ ਹੋ, ਸੱਚ ਤਾਂ ਇਹ ਆ।
ਪਰ ਸਾਰੀ ਮਾਰਕੀਟ ਤਾਂ ਕਹਿੰਦੀ ਨਹੀਂ ਜਾ ਸਕਦੇ।
ਤੇ ਭਾਜੀ ਮਾਰਕੀਟ ਕਹਿੰਦੀ ਆ, ਪਰ ਤੁਹਾਡੇ ਜੇ ਬੈਂਡ ਸਕੋਰ ਚੰਗੇ ਆ, ਵਧੀਆ ਤੁਹਾਡੀ ਪਰਸੈਂਟੇਜ ਆ, ਤੁਸੀਂ ਜਾ ਸਕਦੇ ਹੋ। ਤਾਂ ਇਹ ਅਵੇਅਰ ਕਰਨਾ ਵੀ ਤਾਂ ਸਾਡਾ ਫਰਜ਼ ਬਣਦਾ ਕਿ ਨਹੀਂ ਬਣਦਾ?
ਠੀਕ ਹੈ, ਉਹ ਅਵੇਅਰ ਕਰੋ, ਮੈਨੂੰ ਸਮਝਾਓ ਕਿਵੇਂ ਜਾ ਸਕਦਾ ਹੈ, ਜਦੋਂ ਸਾਰੀ ਮਾਰਕੀਟ 'ਚ ਇਹ ਰੌਲਾ ਹੈ ਵੀ ਪਲੱਸ 2 ਤੋਂ ਬਾਅਦ ਬੱਚਾ ਸਪਾਊਸ ਤੇ ਨਹੀਂ ਜਾ ਸਕਦਾ, ਕੈਨੇਡਾ ਨੇ ਸਪਾਊਸ ਬੰਦ ਕਰਤਾ, ਯੂਕੇ ਦਾ ਵੀ ਸਾਨੂੰ ਪਤਾ ਹੈ ਸਪਾਊਸ ਬੰਦ ਹੈ, ਤਾਂ ਫਿਰ ਤੁਸੀਂ ਕਿਵੇਂ ਭੇਜ ਦਿਓਗੇ?
ਭਾਜੀ ਬਣਦਾ
ਤੁਹਾਡੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ?
ਭਾਜੀ, ਗਿੱਦੜ ਸਿੰਗੀ ਵਾਲੀ ਕੋਈ ਗੱਲ ਨਹੀਂ। ਜਦੋਂ ਤੁਸੀਂ ਹਨਾ ਸਟੱਡੀ ਕਰੋਗੇ ਤੁਹਾਨੂੰ ਪਤਾ ਲੱਗਦਾ ਉਹਨਾਂ ਨੇ 4 ਤੋਂ 5 ਕੋਰਸ ਐਵੇਂ ਦੇ ਰੱਖੇ ਹੋਏ ਆ ਪਲੱਸ 2 ਤੋਂ ਬਾਅਦ ਨੇ ਜਿਹੜੇ, ਜਿਨ੍ਹਾਂ 'ਚ ਸਪਾਊਸ ਆ ਜਿਹੜਾ ਉਹ ਇਕੱਠਾ ਮਤਲਬ ਜਿਹੜੇ ਸਪਾਊਸ ਆ ਉਹ ਆਪਣੀ ਵਾਈਫ ਦੇ ਨਾਲ ਹੀ ਜਾਊਗਾ, ਇਹ ਨਹੀਂ ਹੈਗਾ ਵੀ ਉਹਨੇ ਬਾਅਦ 'ਚ ਜਾਣਾ। ਮੈਂ ਇੱਕ ਚੀਜ਼ ਹੋਰ ਆ ਭਾਜੀ, ਸਾਡਾ ਤਾਂ ਸਿਸਟਮ ਸਾਰਿਆਂ ਨੂੰ ਹੀ ਪਤਾ, ਤੁਹਾਨੂੰ ਵੀ ਪਤਾ ਕਿ ਅਸੀਂ ਪੈਸੇ ਉਦੋਂ ਲੈਂਦੇ ਹਾਂ ਜਦੋਂ ਵੀਜ਼ਾ ਲੱਗ ਜਾਂਦਾ। ਪਹਿਲਾਂ ਤਾਂ ਚਲੋ ਠੀਕ ਆ, ਅਸੀਂ ਪ੍ਰਾਈਵੇਟ ਕਾਲਜ ਕੀਤੇ ਆ, ਸਰਕਾਰੀ ਦੇ ਵੀ ਪੈਕੇਜ ਕੀਤੇ ਆ, ਪਰ ਇੱਕ ਚੀਜ਼ ਹੋਰ ਭਾਜੀ, ਜਿਹੜਾ ਸਪਾਊਸ ਜਾਊਗਾ ਉਹ ਗਵਰਨਮੈਂਟ ਯੂਨੀਵਰਸਿਟੀਆਂ 'ਚ ਹੀ ਜਾਊਗਾ, ਇਹ ਪ੍ਰਾਈਵੇਟ 'ਚ ਨਹੀਂ ਜਾਊਗਾ।
ਪ੍ਰਾਈਵੇਟ 'ਚ ਨਹੀਂ ਜਾਊਗਾ। ਔਰ ਕਿਹੜੇ ਪ੍ਰੋਵਿੰਸ 'ਚ?
ਭਾਜੀ ਪਤਾ ਕੀ ਆ, ਇੰਨੀਆਂ ਚੀਜ਼ਾਂ ਸਾਰੀਆਂ ਆਪਾਂ ਕੈਮਰੇ ਤੇ ਨਹੀਂ ਮੈਂ ਦੱਸ ਸਕਦਾ। ਜਦੋਂ ਹਨਾ ਮੰਨ ਕੇ ਚੱਲੋ ਹਰ ਕਿਸੇ ਦਾ ਆਪਦਾ ਆਪਦਾ ਮੈਂ ਓਲਾ ਹੈਗਾ ਇੰਡਸਟਰੀ ਤੋਂ ਹਨਾ, ਲੋਕਾਂ ਤੋਂ ਨਹੀਂ, ਲੋਕ ਤਾਂ ਆਉਣਗੇ, ਉਹਨਾਂ ਨੇ ਪਹਿਲਾਂ ਪੁੱਛਣਾ, ਉਹਨਾਂ ਦਾ ਹੱਕ ਆ ਨਾ ਪੁੱਛਣਾ, ਅਸੀਂ ਦੱਸਾਂਗੇ ਵੀ ਇੱਥੇ ਜਾਓਗੇ,
ਹਾਂ, ਓਲਾ ਹੈ। ਹਾਂ, ਮਤਲਬ ਤੁਸੀਂ ਇਹ ਕਹਿੰਦੇ ਹੋ ਤੁਹਾਡੇ ਦਫ਼ਤਰ ਆ ਕੇ ਪੁੱਛ ਲਓ ਤਾਂ ਦੱਸ ਦਿਆਂਗੇ ਸਾਰੀ ਗੱਲ, ਕਿ ਤੁਹਾਨੂੰ ਆਪਦੇ ਕੰਪੀਟੀਟਰ ਜਾਂ ਇੰਡਸਟਰੀ ਦਾ ਓਲਾ ਹੈ
ਦੱਸ ਦਿਆਂਗੇ। ਹਾਂਜੀ ਹਾਂਜੀ, ਹਾਂ, ਉਹਨਾਂ ਤੋਂ ਓਹਲਾ ਮੰਨ ਕੇ ਚੱਲੋ ਇਹ ਤੁਸੀਂ।
ਵੀ ਇਹ ਕਿੱਥੇ ਭੇਜਣਾ ਹੈ, ਕਿਵੇਂ ਕਿਵੇਂ, ਸਾਰੀ ਗੱਲ ਨਹੀਂ ਤੁਸੀਂ ਦੱਸਣੀ ਚਾਹੁੰਦੇ, ਪਰ ਤੁਸੀਂ ਇਹ ਕਹਿ ਰਹੇ ਹੋ ਕਿ ਜਾ ਸਕਦਾ ਹੈ, ਪੋਸੀਬਲ ਹੈ, ਔਰ 1 ਰੁਪਿਆ ਵੀ ਤੁਸੀਂ ਪਹਿਲਾਂ ਨਹੀਂ ਲੈਂਦੇ,
ਹਾਂਜੀ, ਜਾ ਸਕਦਾ ਭਾਜੀ, ਬਿਲਕੁਲ ਪੋਸੀਬਲ ਆ ਜੀ। ਇੱਕ ਚੀਜ਼ ਭਾਜੀ, ਮੈਂ ਠਿਆਨੀ ਵੀ ਪਹਿਲਾਂ ਨਹੀਂ ਲੈਂਦਾ ਉਹਨਾਂ ਤੋਂ, ਰੁਪਈਆ ਛੱਡੋ, ਇੱਕ ਪੈਸਾ ਵੀ ਨਹੀਂ ਲੈਣਾ ਆਪਾਂ।
ਸਾਰੇ ਪੈਸੇ ਜਦੋਂ ਔਰ ਦੋਵੇਂ ਇਕੱਠੇ ਜਾਣਗੇ।
ਦੋਨਾਂ ਜਦੋਂ ਦੋਨਾਂ ਦਾ ਵੀਜ਼ਾ ਗ੍ਰਾਂਟ ਹੋ ਗਿਆ, ਇਹ ਨਹੀਂ ਜੇ ਉਹਨਾਂ ਦਾ ਮੇਨ Student ਆ, ਮੰਨ ਕੇ ਚੱਲੋ ਉਹਨਾਂ ਦੀ ਵਾਈਫ ਦਾ ਵੀਜ਼ਾ ਆ ਗਿਆ, ਜਿਹੜੇ ਉਹਨਾਂ ਦੇ ਹਸਬੈਂਡ ਨੇ ਉਹਨਾਂ ਦਾ ਨਾਂ ਆਇਆ, ਮੈਂ ਪੈਸੇ ਨਹੀਂ ਲੈਣੇ ਉਹਨਾਂ ਤੋਂ, ਮੈਂ ਪੈਸੇ ਤਾਂ ਲਊਂ ਜਦੋਂ ਉਹਨਾਂ ਦਾ ਵੀਜ਼ਾ ਆ ਗਿਆ।
ਹਾਂ, ਜ਼ਿਆਦਾ ਟ੍ਰੈਂਡ ਇਹ ਹੁੰਦਾ ਵੀ ਕੁੜੀਆਂ ਜਾਂਦੀਆਂ ਤੇ ਮੁੰਡੇ ਘੱਟ, ਕਿਉਂਕਿ ਤੁਹਾਡੀ ਇਹ ਗੱਲ ਸਪਾਊਸ 'ਚ ਤਾਂ ਹੁਣ ਮੁੰਡਾ ਵੀ ਹੋ ਸਕਦਾ ਸੀ।
ਹਾਂ, ਉਹ ਤਾਂ ਵੀਰੇ ਓਬਵੀਅਸਲੀ ਆਪਾਂ ਦੇਖਦੇ ਹਾਂ,
ਤੇ ਤੁਸੀਂ ਇਹ ਗੱਲ ਕਹੀ ਪਹਿਲਾਂ ਵੀ ਜੇ ਪਹਿਲਾਂ ਵਾਈਫ ਚਲੀ ਜਾਂਦੀ ਹੈ ਤੇ ਫਿਰ ਮੁੰਡਾ ਬਾਅਦ ਜਾਂਦਾ ਹੈ।
ਤੇ ਜ਼ਿਆਦਾ ਜ਼ਿਆਦਾ ਜੋ ਆਈਲੈਟਸ ਕਰਦੀਆਂ ਕੁੜੀਆਂ ਇੰਟੈਲੀਜੈਂਟ ਹੁੰਦੀਆਂ ਨਾ,
ਤੇ ਜਿਵੇਂ ਅਜੀਤ ਅਖਬਾਰ 'ਚ ਨਹੀਂ ਲੱਗਿਆ ਹੁੰਦਾ ਐਤਕੀ 12ਵੀਂ 'ਚ ਕੁੜੀਆਂ ਨੇ ਫਿਰ ਮਾਰੀ ਬਾਜੀ, ਤੁਸੀਂ ਉਹ ਗੱਲ ਕਰਤੀ ਵੀ ਕੁੜੀ ਪਹਿਲਾਂ ਚਲੀ ਜਾਵੇ, ਮੁੰਡਾ ਇਕੱਠੇ ਜਾਣਗੇ ਕਿ ਬਾਅਦ ਜਾਂਦਾ?
ਇਕੱਠੇ ਜਾਣਗੇ। ਨਹੀਂ ਨਹੀਂ ਵੀਰੇ, ਬਿਲਕੁਲ ਇੱਕੋ ਫਲਾਈਟ 'ਚ ਜਾਣਗੇ, ਚਾਹੇ ਪਲੱਸ 2 ਵਾਲੇ ਆ ਚਾਹੇ ਗ੍ਰੈਜੂਏਸ਼ਨ ਵਾਲੇ ਆ, ਤੇ ਆਪਾਂ ਪੈਸੇ ਉਹਦੇ ਲੈਣੇ ਆ ਜਿੱਦੇ ਉਹਨਾਂ ਦੀ PPR ਆ ਗਈ ਦੋਨਾਂ ਦੀ।
ਮੈਂ ਕੱਲ ਕਿਸੇ ਨਾਲ ਇਮੀਗ੍ਰੇਸ਼ਨ ਵਾਲੇ ਨਾਲ ਬੈਠਾ ਸੀ, ਉਹਨਾਂ ਨੇ ਮੈਨੂੰ ਕਿਹਾ ਕਿ ਸਿਰਫ ਰਿਸਰਚ ਪ੍ਰੋਗਰਾਮ ਦੇ ਵਿੱਚ ਜਾ ਰਹੇ ਹੈ।
ਭਾਜੀ, ਮੈਂ ਉਹੀ ਗੱਲ ਦੱਸਤੀ, ਜਦੋਂ ਸਾਡੇ ਕੋਲ ਆਉਣਗੇ।
ਮਤਲਬ ਇਹ ਜ਼ਿਆਦਾਤਰ ਓਪੀਨੀਅਨ ਇਹੀ ਚੱਲ ਰਿਹਾ ਕਿ ਸਿਰਫ ਜਿਹੜੇ ਸਕਾਲਰਸ਼ਿਪ ਵਾਲੇ ਰਿਸਰਚ ਪ੍ਰੋਗਰਾਮਸ ਹੈ, PhD ਵਾਲੇ ਜਿਹਨੂੰ ਆਪਾਂ ਕਹਿ ਦਿੰਨੇ ਆ, ਵੀ ਇਕੱਲੇ ਉਹਦੇ ਚ ਸਪਾਊਸ ਜਾ ਸਕਦਾ, ਅਦਰਵਾਈਜ਼ ਸਪਾਊਸ ਜਾ ਹੀ ਨਹੀਂ ਸਕਦਾ।
ਨਹੀਂ ਨਹੀਂ, ਐਵੇਂ ਦਾ ਕੁਛ ਨਹੀਂ। ਉਹ ਨਹੀਂ ਨਹੀਂ, ਐਵੇਂ ਦਾ ਕੁਛ ਨਹੀਂ। ਨਹੀਂ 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 ਨਹੀਂ, ਹੋਰ ਵੀ ਪ੍ਰੋਗਰਾਮ ਹੈਗੇ ਆ ਜਿਨ੍ਹਾਂ 'ਚ ਸਪਾਊਸ ਜਾ ਸਕਦਾ।
ਹੋਰ ਪ੍ਰੋਗਰਾਮਸ 'ਚ ਵੀ ਜਾਂਦਾ।
ਜਾਂਦਾ ਜੀ, ਜਾਂਦਾ।
ਇਹਦਾ ਜਿਹੜੀ ਮੈਂ ਪਹਿਲਾਂ ਸਵਾਲ ਕੀਤਾ ਹੈ, ਵੱਡੀ ਗਿਣਤੀ ਇਹ ਹੈ ਵੀ ਕੁੜੀਆਂ ਤੇ ਖਰਚਾ ਮੁੰਡੇ ਵਾਲੇ ਖਰਚਾ ਕਰ ਦਿੰਦੇ ਆ।
ਹਾਂ, ਕੁੜੀਆਂ ਆਈਲੈਟਸ ਕਰਦੀਆਂ, ਮੁੰਡੇ ਨਾਲ ਜਾਂਦੇ ਆ। ਮਤਲਬ ਮੈਂ ਹੁਣ ਤੱਕ ਜਿੰਨੇ ਵੀ ਸਪਾਊਸ ਵੀਜ਼ੇ ਕੀਤੇ ਆ, ਉਹਨਾਂ 'ਚ ਜਿਹੜਾ ਮੇਨ ਐਪਲੀਕੈਂਟ ਸੀ ਉਹ ਕੁੜੀ ਸੀ, ਮੁੰਡੇ ਨਾਲ ਗਏ।
ਪਰਸੈਂਟੇਜ ਕਿੰਨੀ ਹੈ ਉਹਦੀ?
ਮੈਂ ਹਾਂ ਵੀਰੇ, 100% ਹੀ ਹੋ ਗਈ। ਮੈਂ ਕਿਹਾ ਇੱਕ ਵੀ ਮੁੰਡਾ ਨਹੀਂ ਐਵੇਂ ਦਾ ਜਿਹਦੇ ਨਾਲ ਮੰਨ ਲਓ ਮੇਨ ਜਿੱਥੇ, ਹਾਂ, ਮਤਲਬ ਮੈਨੂੰ ਨਹੀਂ ਐਵੇਂ ਦਾ ਕੇਸ ਮਿਲਿਆ।
ਅੱਛਾ, ਮਤਲਬ ਇੱਕ ਵੀ ਮੁੰਡਾ ਨਹੀਂ ਹੈ ਜਿੱਥੇ ਮੁੰਡਾ ਗਿਆ ਹੋਵੇ ਤੇ ਕੁੜੀ ਬਾਅਦ ਚੋਂ ਲੈ ਕੇ ਜਾਵੇ।
ਜਿਹੜੇ ਮੈਂ ਜਿੰਨੇ ਵੀ ਕੇਸ ਕੀਤੇ ਆ, ਕੁੜੀ ਨੇ ਆਈਲੈਟਸ ਕੀਤੀ ਹੁੰਦੀ ਹੈ ਤੇ ਮੁੰਡਾ ਨਾਲ ਜਾਂਦਾ ਹੁੰਦਾ ਹੁਣ ਤੱਕ।
ਮੇਰੇ ਕੋਲੇ ਬਹੁਤ ਸਾਰੇ ਮੈਸੇਜ ਹੁਣ ਵੀ ਫੋਨ ਦੇ ਵਿੱਚ ਪਏ ਹੋਣਗੇ, ਆ ਹੀ ਜਾਂਦੇ ਤਕਰੀਬਨ 2-4 ਦਿਨਾਂ, 2-4 ਦਿਨਾਂ ਚ ਇੱਕ ਅੱਧਾ ਕਹਿ ਰਿਹਾ, ਇੰਨੀ ਪ੍ਰੋਬੇਬਿਲਿਟੀ ਹੈ ਵੀ ਬਾਈ ਕੁੜੀ ਗਈ, ਸਾਨੂੰ ਵਾਪਸ ਬੁਲਾਇਆ ਨਹੀਂ ਪਿੱਛੇ ਜਾ ਕੇ।
ਹੂੰ ਹੂੰ ਹੂੰ
ਤੁਹਾਡੇ ਨਾਲ ਐ ਕਦੇ ਹੋਇਆ? ਤੁਹਾਡੇ ਜਿਹੜੇ ਕੇਸਸ ਭੇਜੇ ਕਦੇ ਐ ਹੋਇਆ?
ਦੇਖੋ ਭਾਜੀ, ਪਤਾ ਕੀ ਆ, ਉਹ ਇੱਕ ਉਹਨਾਂ ਦਾ ਪਰਸਨਲ ਮੈਟਰ ਆ, ਹਨਾ? ਅਸੀਂ ਕੁੜੀਆਂ ਦਾ ਵੀਜ਼ਾ ਲਵਾਤਾ, ਅਸੀਂ ਕਿਉਂ ਕਰਾਂਗੇ ਭਾਜੀ?
ਤੁਸੀਂ ਫਿਰ ਇੰਟਰਫੇਅਰ ਨਹੀਂ ਕਰਦੇ?
ਉਹ ਮੰਨ ਕੇ ਚੱਲੋ ਉਹਨਾਂ ਦੀ ਆਪ 'ਚ ਕੋਈ ਅਣਬਣ ਹੋ ਗਈ, ਜੋ ਵੀ ਹੋ ਗਿਆ।
ਪਰ ਤੁਸੀਂ ਤਾਂ ਕਹਿ ਰਹੇ ਹੋ ਦੋਵੇਂ ਇਕੱਠੇ ਜਾ ਸਕਦੇ ਆ।
ਹਾਂ, ਜਾ ਸਕਦੇ ਆ। ਉਹ ਜਿਹੜੇ ਤੁਸੀਂ ਕਹਿੰਦੇ ਹੋ ਵੀ ਪਹਿਲਾਂ ਗਈਆਂ ਕੁੜੀਆਂ, ਬਾਅਦ 'ਚ ਮੁੰਡਿਆਂ ਨੂੰ ਉਹਨਾਂ ਨੇ ਬੁਲਾਇਆ ਨਹੀਂ ਉੱਥੇ, ਉਹ ਇੱਕ ਅਲੱਗ ਗੱਲ ਆ। ਉਹ ਇਹਦੇ ਨਾਲ ਤਾਂ ਮੈਚ ਨਹੀਂ ਕਰਦੀ। ਅਸੀਂ ਤਾਂ ਦੋਨਾਂ ਨੂੰ ਇਕੱਠਿਆਂ ਨੂੰ ਹੀ ਭੇਜਤਾ ਨਾ।
ਇਕੱਠਿਆਂ ਨੂੰ ਭੇਜ ਦੇਣਾ ਤੁਸੀਂ।
ਹਾਂ, ਇੱਕੋ ਹੀ ਫਲਾਈਟ ਦੇ ਵਿੱਚ।
ਤੁਹਾਡੇ ਨਾਲ ਕਦੇ ਐ, ਮੈਂ ਇਹ ਪੁੱਛ ਰਿਹਾ ਸੀਗਾ ਵੀ ਤੁਹਾਡਾ ਕੋਈ ਓਪੀਨੀਅਨ ਇਹੋ ਜਿਹਾ ਜਾਂ ਤੁਸੀਂ ਪਰਸਨਲ ਤੌਰ ਦੇ ਉੱਤੇ ਫੈਮਿਲੀਜ਼ ਤੁਹਾਡੇ ਨਾਲ ਨਹੀਂ ਕਰਦੇ?
ਭਾਜੀ, ਅਸੀਂ ਇੰਟਰਫੇਅਰ ਨਹੀਂ ਕਰਦੇ ਉਹ ਜੀ, ਨਹੀਂ ਕਰਦੇ। ਮੈਨੂੰ ਲੱਗਦਾ ਸਾਨੂੰ ਕਰਨਾ ਵੀ ਨਹੀਂ ਚਾਹੀਦਾ, ਕਿਉਂਕਿ ਉਹਨਾਂ ਦਾ ਪਰਸਨਲ ਮੈਟਰ ਆ।
ਤੁਸੀਂ ਸਿਰਫ ਤੁਸੀਂ ਵੀਜ਼ਾ ਲਵਾਇਆ, ਗੱਲ ਖਤਮ ਹੋ ਗਈ ਉਸ ਤੋਂ ਬਾਅਦ, ਪਰ ਪੈਸੇ ਬਾਅਦ ਚ ਲੈਂਦੇ ਹੋ।
ਹਾਂਜੀ ਹਾਂਜੀ, ਬਾਅਦ 'ਚ ਹੁਣ। ਹਾਂਜੀ ਭਾਜੀ।
ਵੀਜ਼ਾ ਲੱਗ ਗਿਆ, ਪੈਸੇ ਉਸ ਤੋਂ ਬਾਅਦ।
ਹਾਂ, ਚਾਹੇ ਤੁਸੀਂ ਪ੍ਰਾਈਵੇਟ ਕਾਲਜ ਦਾ ਪੈਕੇਜ ਕਰਨਾ, ਚਾਹੇ ਤੁਸੀਂ ਗਵਰਨਮੈਂਟ ਕਾਲਜ ਦਾ ਪੈਕੇਜ ਕਰਨਾ, ਚਾਹੇ ਤੁਸੀਂ ਵਿਦ ਸਪਾਊਸ ਜਾਣਾ, ਅਸੀਂ ਤੁਹਾਡੇ ਤੋਂ ਨਾ GIC ਦੇ ਪੈਸੇ ਪਹਿਲਾਂ ਲਈਏ, ਤੁਹਾਡੀ fees, GIC, medical, embassy fees, ਜਿੰਨਾ ਵੀ ਕੁਛ ਆ, ਸਾਰਾ ਕੁਛ ਅਸੀਂ ਪੇ ਕਰਾਂਗੇ। ਜਦੋਂ ਵੀਜ਼ਾ ਆ ਗਿਆ, ਉਦੋਂ ਸਾਨੂੰ ਪੈਸੇ ਦੇ ਦਿਓ ਤੁਸੀਂ।
ਤੁਹਾਡੀ ਉਹ ਗੱਲ ਬੜੀ ਮਸ਼ਹੂਰ ਹੋਈ ਜਦੋਂ ਆਪਾਂ ਪਹਿਲੇ ਇੰਟਰਵਿਊ 'ਚ ਕੀਤੀ ਸੀ, ਪਿਛਲੀ ਵਾਰ ਵੀ ਆਪਾਂ ਜ਼ਿਕਰ ਕੀਤਾ, ਉਹ ਕਈਆਂ ਨੇ ਤੁਹਾਡਾ ਡਾਇਲੋਗ ਕਾਪੀ ਕਰ ਲਿਆ ਕਿ ਜਾਂ ਗੋਡ ਤੇ ਜਾਂ ਫਰਾਡ।
ਹਾਂ, ਉਹ ਭਾਜੀ, ਉਹ ਕੀ ਆ, ਜਦੋਂ ਵੀ ਕੋਈ ਨਾ,
ਮੈਂ ਕਿਸੇ ਏਜੰਟ ਦਾ ਹੋਰ ਦੇਖਿਆ ਇੰਟਰਵਿਊ, ਉਹਦੇ ਚੋਂ ਡਾਇਲੋਗ ਕਾਪੀ ਹੋਇਆ ਪਿਆ ਸੀ।
ਮੈਂ ਤੁਹਾਨੂੰ ਦੱਸਦਾ ਭਾਜੀ ਕੀ ਆ, ਮੈਂ ਤੁਹਾਨੂੰ ਦੱਸਦਾ ਭਾਜੀ, ਜਦੋਂ ਸਾਡੇ ਕੋਲੇ ਕੋਈ ਵੀ ਕਲਾਇੰਟ ਆਉਂਦਾ, ਉਹਨਾਂ ਦਾ ਪਤਾ ਸਭ ਤੋਂ ਪਹਿਲਾ ਕੁਐਸਚਨ ਕੀ ਹੁੰਦਾ?
ਮੈਂ ਕਿਹਾ ਇਹ ਤਾਂ ਸੋਨੀ ਭਾਜੀ ਵਾਲਾ ਡਾਇਲੋਗ ਕਾਪੀ ਹੋ ਗਿਆ।
ਭਾਜੀ, ਮੇਰਾ ਵੀਜ਼ਾ ਆ ਜਾਊਗਾ? ਕਿੰਨੇ ਪਰਸੈਂਟ ਚਾਂਸ? ਬਈ ਮੈਂ ਵੀਜ਼ਾ ਆਫੀਸਰ ਥੋੜੀ ਆ ਜਿਹਨੇ ਤੁਹਾਡੇ ਸਟੈਂਪ ਲਾਉਣੀ ਆ, ਉਹ ਤਾਂ ਬੰਦਾ ਹੋਰ ਆ ਜਿਹਨੇ ਵੀਜ਼ਾ ਦੇਣਾ।
ਪਰ ਭਾਜੀ ਵੀਜ਼ੇ ਹੁਣ ਆ ਕਿੰਨੇ ਕੁ ਰਹੇ ਆ?
ਭਾਜੀ, 80-90% ਵੀਜ਼ੇ ਦਾ ਜਿਹੜਾ ਪਰਸੈਂਟੇਜ ਸਕਸੈਸ ਰੇਟ, ਹਾਂ, ਕੈਨੇਡਾ ਤੋਂ ਆ ਰਿਹਾ, ਉਹ ਚ ਕੋਈ ਦੋ ਰਾਏ ਨਹੀਂ।
ਆ ਰਹੇ ਆ ਵੀਜ਼ੇ ਇਹਦੇ ਤੋਂ ਬਾਅਦ ਜਿਹੜੀ ਕੈਪਿੰਗ ਹੋਈ, ਬੱਚੇ ਘਟਾਏ ਗਏ ਜਾਂ ਉਹ ਲਿਮਿਟੇਸ਼ਨ ਕਰਤੀ ਜਾਂ GIC ਵੀ ਵਧੀ, ਡਬਲ ਹੋਈ, ਉਦੋਂ ਬਾਅਦ ਫਰਕ ਪਿਆ ਇਸ ਗੱਲ ਦੇ ਉੱਤੇ?
ਹੂੰ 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 ਹਾਂ ਭਾਜੀ, ਦੇਖੋ, 27-28 ਲੱਖ ਰੁਪਇਆ ਲੱਗਣ ਲੱਗ ਗਿਆ ਸਟੂਡੈਂਟ ਵੀਜ਼ੇ ਤੇ। ਪਰ ਆਪਾਂ ਉੱਥੇ ਵੀ ਇੱਕ ਗੱਲ ਤੁਹਾਨੂੰ ਮੈਂ ਕਹਿਣੀ ਚਾਹੁੰਦਾ, ਔਨ ਕੈਮਰਾ ਕਹਿ ਰਿਹਾ, 16 ਲੱਖ ਰੁਪਏ ਚ ਵਿਦ GIC ਭੇਜ ਦਾਂਗੇ ਆਪਾਂ ਬੱਚੇ ਨੂੰ, ਪਰ ਉਹ ਸਟੈਪ ਬਾय ਸਟੈਪ ਹੋਊਗਾ, ਪੈਕੇਜ ਨਹੀਂ ਹੋਊਗਾ। ਸਰਕਾਰੀ ਕਾਲਜ ਦੇਵਾਂਗੇ, 3 ਸਾਲ ਦਾ ਵਰਕ ਪਰਮਿਟ ਹੋਊ, ਵਿੱਚ ਹੀ GIC ਸਾਰਾ ਕੁਝ ਹੋਊਗਾ ਉਹਦੇ।
ਪੁਰਾਣੀ GIC ਤੇ?
GIC ਵੀ ਉਹਦੇ ਚ ਉਦੋਂ ਜ਼ਿਆਦਾ ਹੀ ਹੋਊਗੀ, GIC ਵੀ ਬੱਚੇ ਨੂੰ ਵਿੱਚੋਂ ਮਿਲਣੀ ਆ। ਉਹ ਨਵਾਂ ਹੀ ਰੂਲ ਆ ਭਾਜੀ। ਤੇ ਉਹ GIC ਤੇ
ਤੁਸੀਂ ਇਹ ਕਹਿ ਰਹੇ ਹੋ ਕਿ 16 ਲੱਖ ਰੁਪਏ, ਪਹਿਲਾਂ 18 ਲੱਖ ਰੁਪਏ ਚ ਜਵਾਕ 17 18 ਲੱਖ ਚ ਪਹੁੰਚ ਜਾਂਦਾ ਸੀ ਜਦੋਂ ਪੁਰਾਣੀ GIC।
ਆਪਾਂ ਉਦੋਂ ਵੀ 2 ਲੱਖ ਘੱਟ ਚ ਭੇਜਾਂਗੇ। ਹਾਂਜੀ ਭਾਜੀ।
ਤੁਸੀਂ ਕਹਿ ਰਹੇ ਹੋ ਕਿ ਤੁਸੀਂ 16 ਚ ਅੱਜ ਵੀ ਭੇਜ ਦਿਓਗੇ ਬੱਚੇ ਨੂੰ?
ਤੇ ਗਵਰਨਮੈਂਟ ਕਾਲਜ ਲੈ ਕੇ ਦੇਵਾਂਗੇ, ਵਰਕ ਪਰਮਿਟ ਵੀ 3 ਸਾਲ ਦਾ ਉਹਨਾਂ ਨੂੰ ਮਿਲੂਗਾ ਪੜ੍ਹਾਈ ਤੋਂ ਬਾਅਦ। ਇਹ ਨਹੀਂ ਵੀ ਪ੍ਰਾਈਵੇਟ ਕਾਲਜ 'ਚ ਭੇਜਾਂਗੇ ਆਪਾਂ, ਸਰਕਾਰੀ ਕਾਲਜ 'ਚ ਭੇਜਾਂਗੇ ਤੇ ਉਹਨਾਂ ਨੂੰ ਆਪਾਂ 16 ਕੁ ਲੱਖ ਰੁਪਏ ਦੇ ਵਿੱਚ, 16 ਤੋਂ ਘੱਟ ਹੀ, 15.5 'ਚ ਹੀ।
ਗਰੰਟੀ ਹੈ?
ਭਾਜੀ, ਕੈਮਰੇ ਤੇ ਬੋਲੀ ਜਾਂਦਾ, ਇਦੋਂ ਵੱਡੀ ਕੀ ਗਰੰਟੀ ਹੋਊਗੀ?
ਮਤਲਬ 15.5 16 ਲੱਖ ਚ ਜਵਾਕ ਚਲਾ ਜਾਊਗਾ?
ਕੈਨੇਡਾ ਜਾਊਗਾ ਵੀਰੇ, ਕੋਈ ਇਹਦੇ 'ਚ
ਜੇ ਜਾ ਸਕਦਾ, ਫਿਰ ਤੁਸੀਂ ਪੈਕੇਜ ਕਿਉਂ ਪ੍ਰਮੋਟ ਕਰੀ ਜਾਂਦੇ ਹੋ? ਫਿਰ 28 28 ਲੱਖ ਰੁਪਇਆ ਕਿਉਂ ਲੋਕ ਦੇਈ ਜਾਂਦੇ ਆ, ਜੇ ਕੋਈ 16 ਲੱਖ 'ਚ ਹੀ ਜਾ ਸਕਦਾ ਤਾਂ?
ਕਿਉਂਕਿ ਭਾਜੀ ਜੇ ਉਹ ਪਰ ਉਹਨਾਂ ਦੀ ਰਿਫਿਊਜ਼ਲ ਆਉਂਦੀ ਆ ਨਾ, ਤਾਂ ਉਹਨਾਂ ਦਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਆ।
ਹਾਂ,
ਉਹ ਅਗਲਾ ਕਹਿ ਦਿੰਦਾ ਜੀ ਤੁਸੀਂ ਐਂ ਦੱਸੋ ਵੀ ਬਾਅਦ ਚ ਕਿੰਨੇ ਪੈਸੇ ਲਾਓਗੇ, ਆਪਦੇ ਲਾਓ ਪੈਸੇ।
ਅੱਛਾ, ਤਾਂ ਫਿਰ ਇਹ ਮਤਲਬ ਜਿਹੜਾ ਇਹ 16 ਲੱਖ ਦੀ ਗੱਲ ਤੁਸੀਂ ਕਰ ਰਹੇ ਹੋ, ਜਿਨ੍ਹਾਂ ਦੇ ਕੇਸ ਬੜਾ ਸਟਰੋਂਗ ਹੈ, ਮੰਨ ਲਓ ਕਿਸੇ ਦੇ
ਉਹਨਾਂ ਨੂੰ ਕਦੇ ਵੀ ਪੈਕੇਜ ਨਹੀਂ ਕਰਨਾ ਚਾਹੀਦਾ ਜਿਨ੍ਹਾਂ ਦਾ ਕੇਸ ਸਟਰੋਂਗ ਆ।
ਮੰਨ ਲਓ 7 ਬੈਂਡ ਨੇ, 80 85 90% ਨੰਬਰ ਨੇ,
7 ਛੱਡੋ ਭਾਜੀ, ਓਵਰਆਲ ਵੀ 6 ਆ, ਚਾਹੇ ਦੋਵਾਂ, ਮਤਲਬ 2 ਚੋਂ 5.5 ਵਾਲਾ ਨਹੀਂ ਜਾਊਗਾ ਇਹ ਕਾਲਜ 'ਚ, 1 ਚੋਂ 5.5 ਆ, ਓਵਰਆਲ 6 ਆ ਤੁਹਾਡੇ, ਠੀਕ ਹੈ। ਤੁਸੀਂ 16 ਲੱਖ ਰੁਪਏ 'ਚ ਜਾਓਗੇ, ਪੈਕੇਜ ਨਾ ਕਰੋ, ਨਾ ਕਰੋ।
ਨਾ ਕਰੋ। ਤੁਸੀਂ ਆਪ ਕਹਿ ਰਹੇ ਹੋ, ਇਹ ਐਡਵਾਈਸ ਕਰ ਰਹੇ ਹੋ।
ਹਾਂਜੀ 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 ਹਾਂਜੀ
ਮਤਲਬ ਜਿੰਨੇ ਸਟੂਡੈਂਟਸ ਬ੍ਰਾਈਟ ਸਟੂਡੈਂਟ ਜਿਹੜੇ ਮੈਂ ਕਹਿ ਦਿੰਦਾ, ਜਿਹੜੇ ਸਕੂਲਾਂ ਚੋਂ ਨਿਕਲੇ, ਚੰਗੀ ਪੜ੍ਹਾਈ ਕੀਤੀ, CBSE ICSE ਪੜ੍ਹੇ ਹੋਏ ਜਵਾਕ ਨੇ ਜਿਹੜੇ, ਔਰ ਉਸ ਤੋਂ ਬਾਅਦ ਆਇਲਸ ਬਹੁਤ ਈਜ਼ੀਲੀ, ਕੋਈ ਪ੍ਰੋਬਲਮ ਨਹੀਂ ਆਈ ਉਹਨਾਂ ਨੂੰ ਆਇਲਸ ਕਰਨ 'ਚ, ਕੋਈ ਚੰਡੀਗੜ੍ਹੋਂ ਕਰ ਲਿਆ, ਤਾਂ ਜੇ ਉਹ ਤੁਹਾਡੇ ਕੋਲੇ ਆਉਂਦਾ ਤਾਂ ਉਹਨਾਂ ਨੂੰ ਪੈਕੇਜ ਕਰਨ ਦੀ ਲੋੜ ਨਹੀਂ ਹੈ।
ਕੀਤੀ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਵੀ ਲੋੜ ਨਹੀਂ ਭਾਜੀ, ਉਹ ਡਾਇਰੈਕਟ ਆਪਦੇ ਅਕਾਊਂਟ 'ਚੋਂ, ਬਿਲਕੁਲ ਘੱਟ ਆ ਭਾਜੀ, ਆਪਦੇ ਅਕਾਊਂਟ 'ਚੋਂ ਉਹ ਡਾਇਰੈਕਟ ਜਿਹੜੀ ਫੀਸ ਆ ਕਾਲਜ ਨੂੰ ਪੇ ਕਰਨ ਤੇ ਜਿਹੜੀ GIC ਆ ਉੱਥੋਂ ਦੀ ਬੈਂਕ ਨੂੰ ਪੇ ਕਰਨ, ਐਮਬੈਸੀ ਫੀਸ ਆਪਦੇ ਕ੍ਰੈਡਿਟ ਕਾਰਡ 'ਚੋਂ ਕਢਵਾ ਦੇਣ, ਅਸੀਂ ਉਹ ਫਾਈਲ ਸਾਰੀ ਰੈਡੀ ਕਰ ਲਾਂਗੇ ਤੇ ਉਹਨਾਂ ਤੋਂ ਇੱਕ ਵੀ ਰੁਪਿਆ ਅਸੀਂ ਪ੍ਰੋਸੈਸਿੰਗ ਫੀਸ ਨਹੀਂ ਲਵਾਂਗੇ, ਸਾਨੂੰ ਕਾਲਜ ਹੀ ਕਮਿਸ਼ਨ ਦੇ ਦਿੰਦਾ ਹੁੰਦਾ।
ਸਟੈਪ ਬਾਈ ਮਤਲਬ ਵੀਜ਼ਾ ਦੀ ਰਿਫਿਊਜ਼ਲ ਰੇਟ ਘੱਟ ਹੈ ਉਹਦੀ। ਤੁਸੀਂ ਪਹਿਲੇ ਬੰਦੇ ਹੋ ਜਿਨ੍ਹਾਂ ਨੇ ਇਹ ਗੱਲ ਆ ਕੇ ਕੈਮਰੇ ਤੇ ਕਹਿਤੀ।
ਮਤਲਬ ਉਹ ਤਾਂ ਅੱਜ ਹਰ ਕਿਸੇ ਨੂੰ ਪਤਾ ਭਾਜੀ।
ਕਹਿੰਦੇ ਨਹੀਂ, ਪਤਾ ਤਾਂ ਹੈ, ਮੰਨਦੇ ਨਹੀਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ
ਮੈਂ ਕਹਿੰਦਾ ਮੈਨੂੰ ਕਿੰਨੇ 10 ਸਾਲ ਤੋਂ ਵੱਧ ਹੋ ਗਏ ਏਜੰਟਾਂ ਨਾਲ ਇੰਟਰਵਿਊਆਂ ਕਰਦੇ, ਇੱਕ ਵੀ ਏਜੰਟ ਨੇ ਅੱਜ ਤੱਕ ਕੈਮਰੇ ਦੇ ਉੱਤੇ ਇਹ ਗੱਲ ਨਹੀਂ ਕਹੀ ਵੀ ਕਾਲਜ ਸਾਨੂੰ ਕਮਿਸ਼ਨ ਦੇ ਦਿੰਦਾ ਹੈ।
ਨਹੀਂ। ਨਹੀਂ ਭਾਜੀ, ਕਾਲਜ ਕਮਿਸ਼ਨ ਦਾ ਨਹੀਂ ਭਾਜੀ ਦੇ ਦਿੰਦਾ। ਮੈਂ ਤਾਂ ਇਹ ਵੀ ਦੱਸ ਦੂੰ, ਉਹਨੇ ਦੇਣਾਗਾ, ਮੰਨ ਲਓ ਜਿੰਨੀ ਫੀਸ ਆਪਾਂ ਭਰੀ ਆ ਉਹਦਾ 15% ਕਮਿਸ਼ਨ ਇਹ ਕਾਲਜ ਸਾਨੂੰ ਦੇਊਗਾ। ਮੰਨ ਲਓ ਤੁਸੀਂ, ਮੰਨ ਲਓ ਐਦੋਂ ਵੱਡਾ ਤਾਂ ਮੈਂ ਤੁਹਾਨੂੰ ਹੋਰ ਕੀ ਦੱਸ ਦੂੰਗਾ।
ਮਤਲਬ ਜੇ ਕਿਸੇ ਨੇ 10 ਲੱਖ ਰੁਪਇਆ ਭਰਿਆ ਤਾਂ 1.5 ਲੱਖ ਤੁਹਾਡਾ ਹੁੰਦਾ ਉਹਦੇ 'ਚ।
1.5 ਲੱਖ ਸਾਡਾ ਹੋਊਗਾ, ਪਰ ਇਹਦੀ ਕਾਲਜ ਦੀ ਫੀਸ ਬੜੀ ਥੋੜੀ ਆ।
ਉਹ ਪਾਤਰ ਸਾਹਿਬ ਨੇ ਕਿਹਾ ਇੰਨਾ ਸੱਚ ਨਾ ਬੋਲ ਕੇ ਇਕੱਲਾ ਰਹਿ ਜਾਵੇਂ, ਚਾਰ ਕ ਬੰਦੇ ਰੱਖ ਲੈ ਮੋਢਾ ਦੇਣ ਨੂੰ।
ਇਹ ਭਾਈ ਨਹੀਂ ਨਹੀਂ ਭਾਜੀ, ਉਹ ਗੱਲ ਨਹੀਂ ਗੀ, ਹਨਾ, ਠੀਕ ਆ, ਤੁਹਾਡੀ ਗੱਲ ਸਹੀ ਆ, ਪਰ ਅੱਜ ਕੱਲ੍ਹ ਕਿਸੇ
ਤੁਹਾਡੀ ਇੰਡਸਟਰੀ ਨੂੰ ਪ੍ਰੋਬਲਮ ਹੋਊਗੀ ਇਸ ਗੱਲ ਤੋਂ, ਜਿਹੜੀ ਗੱਲ ਤੁਸੀਂ ਆ ਬੋਲੀ ਹੈ ਨਾ ਹੁਣ, ਲੋਕ ਇਹ ਗੱਲ, ਇਹ ਓਹਲਾ ਜਿਹੜਾ ਇੰਨੇ ਸਾਲਾਂ ਤੋਂ ਚੱਲਦਾ ਆ ਰਿਹਾ, ਔਰ ਉਹ ਠੀਕ ਹੈ, ਪਤਾ ਸਾਰਿਆਂ ਨੂੰ ਹੀ ਹੈ, ਕਲਾਇੰਟ ਨੂੰ ਕਿਹੜਾ ਨਹੀਂ ਪਤਾ, ਪਤਾ ਤਾਂ ਹਰੇਕ ਬੰਦੇ ਨੂੰ ਹੈ, ਪਰ ਇੱਕ ਇਹ ਆ ਕੇ ਇਸ ਗੱਲ ਨੂੰ ਪ੍ਰਮੋਟ ਕਰ ਦੇਣਾ ਜਾਂ ਐਡਮਿਟ ਕਰ ਲੈਣਾ ਨਾ, ਤੁਹਾਡੀ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਤਾਂ ਚੰਗਾ ਲੱਗੂਗਾ ਕਿ ਘੱਟੋ ਘੱਟ ਸੱਚ ਬੋਲ ਰਹੇ ਹੋ ਤੁਸੀਂ।
ਸਾਰਿਆਂ ਨੂੰ ਪਤਾ ਭਾਜੀ। ਹਾਂਜੀ।
ਤੁਹਾਡੀ ਇੰਡਸਟਰੀ ਕਹੂਗੀ ਯਾਰ ਇਹ ਕੀ ਕਰੀ ਜਾਂਦੇ ਹੋ, ਕੱਲ ਨੂੰ ਹੋਰ ਓਹਲੇ ਦੱਸ ਦਿਓਗੇ ਆ ਕੇ।
ਹੋਰ ਤਾਂ ਇਦੋਂ ਵੱਡਾ ਤਾਂ ਕੀ ਓਹਲਾ ਭਾਜੀ, ਆਹੀ ਇੱਕ ਹੈਗਾ ਸਿਸਟਮ ਹੈ ਨਾ, ਸਾਰਿਆਂ ਨੂੰ ਹੀ ਆ। ਇਹ ਪਤਾ ਕੀ ਆ ਭਾਜੀ, ਜਿਵੇਂ ਹੁਣ ਮੈਂ ਤੁਹਾਨੂੰ ਕਿਹਾ 16 ਲੱਖ 'ਚ ਜਾਊਗਾ, ਤੁਸੀਂ ਕਹਿਤਾ 10 ਲੱਖ ਫੀਸ, ਤਾਂ ਇਹਦੇ ਚੋਂ 16 ਲੱਖ ਚੋਂ ਵੀ 9.25 ਲੱਖ ਰੁਪਈਆ ਤਾਂ ਬੱਚੇ ਨੂੰ ਉੱਥੇ ਜਾ ਕੇ ਮਿਲਣਾ ਹੈ GIC ਵਾਲਾ।
GIC ਦਾ।
ਪਿੱਛੇ ਕੀ ਰਹਿ ਗਿਆ? ਉਹਦਾ 15% ਏਜੰਟ ਨੂੰ। ਮਤਲਬ ਤੁਸੀਂ ਮੰਨ ਕੇ ਚੱਲੋ $9,000 ਜਾਂਦਾ ਤਾਂ 9 6 54, 5,40,000 ਰੁਪਏ ਫੀਸ ਹੋ ਗਈ ਤੇ ਉਹਦਾ 15% ਦੇਖ ਲਓ ਕੀ ਕਮਾਈ ਆ।
70-80 ਹਜ਼ਾਰ ਰੁਪਏ ਤੁਹਾਨੂੰ ਮਿਲਿਆ।
ਹਾਂ, ਪਰ ਉਹ 6-7 ਮਹੀਨੇ ਸਾਲ ਵਾਂਗੂ ਲੱਗ ਜਾਂਦਾ ਉਹ ਚ ਆਉਣ ਤੇ।
ਉਹਦੇ 'ਚ ਪ੍ਰੋਸੈਸ ਕੀਤਾ ਗੇੜੇ ਅਗਲਾ
ਸਾਰਾ ਕੁਛ ਮੰਨ ਕੇ ਚੱਲੋ, ਫਾਈਲਿੰਗ ਵੀ ਕੀਤੀ ਉਹਨਾਂ ਦਾ ਸਾਰਾ ਹਨਾ, ਡਾਕੂਮੈਂਟ ਆਪਾਂ ਮੰਨ ਕੇ ਚੱਲੋ ਤਿਆਰ ਕਰਕੇ ਲਾਏ, ਸਾਰੀਆਂ ਚੀਜ਼ਾਂ ਹਨਾ ਭਾਜੀ। ਤੇ ਸਾਲ ਚ ਉਹਦੇ ਮਤਲਬ ਆਉਣਾ ਵੀ ਦੋ ਵਾਰਾਂ ਚ ਆ। ਮੰਨ ਲਓ 70,000 ਰੁਪਏ ਆ, 35 ਹੁਣ ਆ ਗਿਆ 6 ਮਹੀਨੇ ਬਾਅਦ, 35,000 ਉਦੋਂ ਅਗਲੇ ਸਾਲ ਆ ਜਾਂਦਾ।
ਅਗਲੇ ਸਾਲ।
ਹਾਂਜੀ।
ਅੱਛਾ, ਐਵੇਂ ਹੀ ਚੱਲਦਾ ਇੱਥੇ ਕੰਮ।
ਕਮਿਸ਼ਨ। ਹਾਂ, ਉਹ ਜਿਵੇਂ ਜਿਵੇਂ ਫੀਸ ਭਰੂਗਾ ਨਾ ਬੱਚਾ ਤੇ।
ਤੇ ਜਦੋਂ ਮੰਨ ਲਓ ਕਿਸੇ ਦਾ ਵੀ ਕਈ ਵਾਰੀ ਫੀਸ ਭਰੀ ਗਈ ਤੇ ਫਿਰ ਉਹਦਾ ਵੀਜ਼ਾ ਰਿਫਿਊਜ਼ ਹੋ ਗਿਆ ਤੇ ਫਿਰ ਉਹ ਫੀਸ ਵਾਪਸ ਜਾਂਦੀ ਹੈ।
ਹਾਂਜੀ ਹਾਂਜੀ। ਤਾਂ ਫਿਰ ਜਦੋਂ ਆਪਾਂ ਕੁਝ ਕਮਾਉਣਾ ਨਹੀਂ, ਜਿਹੜਾ ਨੁਕਸਾਨ ਆ ਉਹ ਵੀ ਬੱਚੇ ਦੀ ਹੋਣਾ। ਵੈਸੇ ਭਾਜੀ ਹਲੇ ਤੱਕ ਮੈਨੂੰ ਲੱਗਦਾ, ਮੈਂ ਚਲੋ ਨੰਬਰ ਤਾਂ ਇੱਥੇ ਕੀ ਕਲੋਜ਼ ਕਰਨਾ ਕਿੰਨੇ ਵੀਜ਼ੇ ਆ ਗਏ, ਰਿਫਿਊਜ਼ਲ ਦੱਸ ਦੇਣਾ। ਹੁਣ ਤੱਕ ਆਪਣੀਆਂ ਦੋ ਆ। ਇਹ ਤੋਂ ਪਹਿਲਾਂ ਦੋ ਇੰਟਰਵਿਊਆਂ ਹੋਈਆਂ ਆਪਣੀਆਂ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ।
ਉਦੋਂ ਤੁਸੀਂ ਕਹੀ ਇੱਕ ਵੀ ਨਹੀਂ ਹੈ, ਠੋਕ ਕੇ ਕਹਿ ਕੇ ਗਏ ਸੀ ਮੇਰੀ ਇੱਕ ਵੀ ਰਿਫਿਊਜ਼ਲ ਨਹੀਂ ਹੈ।
ਹਾਂ, ਤੇ ਅੱਜ ਮੈਂ ਐਡਮਿਟ ਕਰਦਾ ਵੀ ਦੋ ਆ ਗਈਆਂ ਹੁਣ ਤੱਕ ਆਪਣੀਆਂ।
ਅੱਛਾ, ਉਹ ਕਿਉਂ ਆ ਗਈਆਂ?
ਹਾਂਜੀ ਭਾਜੀ। ਇੱਕ ਚੀਜ਼ ਤਾਂ ਇਹ ਆ ਭਾਜੀ ਵੀ ਚਲੋ AI ਵੀ ਇਹਦੇ ਤੇ ਡਿਸੀਜਨ ਦਿੰਦਾ ਹਨਾ, ਤਾਂ ਅਸੀਂ ਬੱਚਿਆਂ ਨੂੰ ਕਿਹਾ ਸੀ ਤੁਸੀਂ ਰੀਲਾਂਚ ਕਰੋ ਫਾਈਲ, ਉਹ ਨਹੀਂ ਮੰਨੇ ਹਨਾ। ਉਹ ਕਹਿੰਦੇ ਜੀ ਭਾਜੀ ਸਾਨੂੰ ਰਿਫੰਡ ਹੀ ਚਾਹੀਦਾ, ਕਿਉਂਕਿ ਉਹ ਸਿੰਗਲ GIC 'ਚ ਲੱਗੀਆਂ ਸੀ। ਜੇ ਹੁਣ ਰੀਲਾਂਚ ਕਰਦੇ ਸੀ GIC ਆ ਜਿਹੜੀ, ਉਹ ਡਬਲ ਭਰਨੀ ਪੈਣੀ ਸੀ, ਨਹੀਂ ਆਪਾਂ ਉਹਨਾਂ ਨੂੰ ਵੀ ਵੀਜ਼ਾ ਲੈ ਦੇਣਾ ਸੀਗਾ।
ਮੌਂਟਰੀਅਲ ਕਿਉਂ ਹੋ ਰਹੀ ਹੈ, ਇਹਦਾ ਕੀ ਜਵਾਬ ਹੈ ਤੁਹਾਡੇ ਕੋਲ?
ਮੌਂਟਰੀਅਲ ਦੇ ਕਾਲਜਾਂ ਕੋਲ ਸੀਟਾਂ ਹੀ ਬੜੀਆਂ ਭਾਜੀ। ਬਾਕੀ ਸਾਰੇ ਕਾਲਜਾਂ ਤੇ ਤਾਂ ਕੈਪਿੰਗ ਆ ਵੀ ਤੈਨੂੰ ਭਾਈ 10 ਸੀਟਾਂ ਦਿੱਤੀਆਂ, ਤੈਨੂੰ 20 ਦਿੱਤੀਆਂ, ਪਰ ਜਿਹੜੇ ਮੌਂਟਰੀਅਲ ਦੇ ਕਾਲਜ ਆ ਉਹਨਾਂ ਤੇ ਕੋਈ ਕੈਪਿੰਗ ਨਹੀਂ ਗੀ ਉਹਨਾਂ ਕੋਲ।
ਜਿੰਨੇ ਮਰਜ਼ੀ ਜਾ ਸਕਦੇ।
ਜਿੰਨੇ ਮਰਜ਼ੀ ਤਾਂ ਨਹੀਂ ਕਹਿ ਸਕਦੇ, ਉੱਥੋਂ ਦੀ ਜਿਹੜੀ ਗਵਰਨਮੈਂਟ ਆ ਉਹ ਬੜੀ ਸਟ੍ਰਿਕਟ ਆ। ਜਿੰਨੀ ਕੁ ਉਹਨਾਂ ਕੋਲ ਅਕੋਮੋਡੇਟ ਕਰਨ ਦਾ ਜਗ੍ਹਾ ਬਣੀ ਆ ਉਹ ਉਨੀ ਕੁ ਬੁਲਾ ਸਕਦੇ ਆ, ਪਰ ਫਿਰ ਵੀ ਉਹਨਾਂ ਕੋਲ ਬੜੀ ਜਗ੍ਹਾ, ਮਤਲਬ ਬਹੁਤ Student ਜਾ ਸਕਦੇ।
ਤਾਂ ਇਹ ਤਾਂ ਨਹੀਂ ਹੋਊਗਾ ਵੀ ਜਿਵੇਂ ਉੱਥੇ ਬਹੁਤ ਸਾਰੇ ਛੋਟੇ ਛੋਟੇ, ਹਾਂ
ਪਰ ਭਾਜੀ ਇੱਕ ਚੀਜ਼ ਆ, ਮੌਂਟਰੀਅਲ ਜਾਣ ਦਾ ਵੱਡਾ ਫਾਇਦਾ ਜਿਹੜਾ ਆਪਾਂ ਪਹਿਲਾਂ ਕਿਹਾ ਕੰਮ ਨਹੀਂ, ਮੌਂਟਰੀਅਲ 'ਚ ਕੰਮ ਹੈਗਾ। ਤੁਸੀਂ ਤੁਹਾਡੇ ਜਿੰਨੇ ਵੀ ਰਿਸ਼ਤੇਦਾਰ ਜਿਨ੍ਹਾਂ ਨੂੰ ਵੀ
ਅੱਛਾ, ਤਾਂ ਹੁਣ ਇਹ ਟ੍ਰੈਂਡ ਮੰਨ ਸਕਦਾ ਮੈਂ ਵੀ ਜਿਵੇਂ ਕਿਸੇ ਵੇਲੇ ਬਰੈਂਪਟਨ ਗਏ ਜਵਾਕ, ਹੁਣ ਮੌਂਟਰੀਅਲ ਜਾਣਗੇ।
ਹੁਣ ਮੌਂਟਰੀਅਲ ਹੁੰਦੀ ਦਿਖਾ ਦੂੰ ਮੈਂ। ਭਾਜੀ ਮੈਨੂੰ ਲੱਗਦਾ ਆਪਾਂ 3 ਕੁ ਮਹੀਨੇ ਬਾਅਦ ਮਿਲ ਲੈਂਦੇ ਆ ਹਨਾ, ਤੇ ਅਗਲੀ ਵਾਰ ਜਦੋਂ ਆਪਾਂ 3 ਮਹੀਨੇ ਬਾਅਦ ਮਿਲਾਂਗੇ ਤੁਹਾਨੂੰ ਮੌਂਟਰੀਅਲ ਮੌਂਟਰੀਅਲ ਹੀ ਮਿਲੂ ਸਾਰੇ ਕਿਤੇ।
ਇੱਕ ਇਹ ਵੀ ਟ੍ਰੈਂਡ ਸੀ ਨਾ ਕਿ ਲੋਕ ਕਹਿੰਦੇ ਸੀ ਵੀ ਬਰੈਂਪਟਨ ਕਿਉਂਕਿ ਪੁਰਾਣੇ ਜਾਣ ਲੱਗੇ ਲੋਕ, 20-25 ਸਾਲਾਂ ਜਿਹੜੇ ਪਿਛਲੇ ਟ੍ਰੈਂਡ ਆਇਆ, ਤਾਂ ਕਿਸੇ ਦਾ ਤਾਏ ਦਾ ਪੁੱਤ ਗਿਆ, ਕਿਸੇ ਦੇ ਭੂਆ ਦੀ ਕੁੜੀ ਗਈ, ਤਾਂ ਇਹ ਬਹੁਤ ਸੀ ਵੀ ਭੇਜਣਾ ਉੱਥੇ ਹੀ ਹੈ ਜਵਾਕ ਨੂੰ।
ਹਾਂ ਭਾਜੀ।
ਉਹ ਗੱਲ ਨੂੰ ਕਿਵੇਂ ਤੋੜ ਸਮਝਾਉਂਗੇ ਕਿਵੇਂ ਵੀ ਨਹੀਂ ਇਹ ਉੱਥੇ ਨਹੀਂ ਮੌਂਟਰੀਅਲ ਭੇਜ ਦਿਓ?
ਭਾਜੀ ਲੋਕਾਂ ਨੂੰ ਹੁਣ ਤਾਂ ਆਪੇ ਸਮਝ ਆ ਗਈ, ਤਾਂ ਹੀ ਤਾਂ ਜਾਣ ਵਾਲੇ ਘਟ ਗਏ ਵੀ ਉੱਥੇ ਕੁਛ ਹੈ ਨਹੀਂਗਾ। ਹੁਣ ਮੈਂ ਇੱਕ ਚੀਜ਼ ਆ ਭਾਜੀ, ਮੈਨੂੰ ਗੱਲ ਦੱਸੋ, ਆਪਣੇ ਬਿਹਾਰ ਚੋਂ ਭਈਏ ਝੋਨਾ ਲਾਉਣ ਆਉਂਦੇ ਆ, ਮੰਨ ਕੇ ਚਲੋ ਸਾਡਾ ਮਾਨਸਾ ਜ਼ਿਲ੍ਹਾ ਜੀ, ਖੀਵਾ ਦਿਆਲੂ ਵਾਲਾ ਮੇਰਾ ਪਿੰਡ ਆ, ਉਹ ਸਾਰੇ ਜਿੰਨੇ ਵੀ ਆ ਮਾਨਸਾ ਹੀ ਆ ਜਾਣ ਤੇ ਉੱਥੋਂ ਚਲੋ ਉਦੋਂ ਬਾਅਦ ਸਾਡੇ ਪਿੰਡ ਹੀ ਆ ਜਾਣ, ਤਾਂ ਉਹਨਾਂ ਨੂੰ ਕਿੰਨਿਆਂ ਕੁ ਨੂੰ ਕੀ ਕੰਮ ਮਿਲੂਗਾ ਉੱਥੇ, ਮੈਨੂੰ ਐ ਦੱਸੋ।
ਹੂੰ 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 ਹੂੰ
ਕੰਮ ਕਰਨ ਵਾਲੇ ਬੰਦੇ ਜਿੰਨੇ ਵੀ ਇੱਕੋ ਹੀ ਜਗ੍ਹਾ ਆਈ ਜਾਣਗੇ, ਐਟਲੀਸਟ ਉੱਥੇ ਕੰਮ ਤਾਂ ਉਨਾ ਕੁ ਆ ਨਾ। ਉਹੀ ਚੀਜ਼ ਹੋਈ ਜਾਂਦੀ ਆ, ਸਾਰੇ ਜਾਂਦੇ ਆ ਬਰੈਂਪਟਨ ਬਰੈਂਪਟਨ ਬਰੈਂਪਟਨ, ਤੇ ਬਰੈਂਪਟਨ 'ਚ ਇੰਨਾ ਕਿੰਨਾ ਕੁ ਕੰਮ ਆ ਜਿਹੜਾ ਸਾਰਿਆਂ ਨੂੰ ਮਿਲ ਜੇ।
ਬਿਲਕੁਲ।
ਜੇ ਉੱਥੋਂ ਹੁਣ ਵੈਸੇ ਉੱਥੋਂ ਖਿੰਡਣ ਲੱਗ ਗਏ, ਜਿੰਨੇ ਬਰੈਂਪਟਨ ਦੇ ਪ੍ਰਾਈਵੇਟ ਕਾਲਜ ਸੀ ਉਹਨਾਂ ਨੂੰ ਕੋਈ ਸੀਟ ਨਹੀਂ ਮਿਲੀ, ਤੇ ਜਿਹੜੇ ਬਰੈਂਪਟਨ ਦੇ ਵਿੱਚ ਗੌਰਮੈਂਟ ਕਾਲਜ ਸੀ ਉਹ ਸਾਰੇ ਉੱਥੇ ਬੰਦ ਹੋਣ ਵਾਲਾ ਕੰਮ ਹੋ ਗਿਆ।
ਹੂੰ ਹੂੰ
ਮੈਂ ਤੁਹਾਨੂੰ ਉਹ ਸਮਝਾ ਦੂੰ ਕੀ ਚੀਜ਼ ਆ। ਜਿੰਨੇ ਵੀ ਕਾਲਜ ਜਿਹੜੇ ਹੁਣ ਚੱਲਦੇ ਆ ਉਹ ਬਰੈਂਪਟਨ ਤੋਂ ਬਾਹਰ ਹੀ ਚੱਲ ਰਹੇ ਆ। 2 ਤੋਂ 3, 3-4 ਕਾਲਜ ਆ ਜਿਹੜੇ ਬਰੈਂਪਟਨ 'ਚ ਚੱਲ ਰਹੇ ਆ ਅੱਜ ਦੇ ਟਾਈਮ, ਉੱਥੇ ਕੋਈ ਬੱਚਾ ਜਾਂਦਾ ਨਹੀਂ, ਉਹ ਸਟ੍ਰਿਕਟ ਬੜੇ ਆ। ਸ਼ੈਰੀਡਨ ਹੋ ਗਿਆ, ਸੈਂਟੇਨੀਅਲ ਹੋ ਗਿਆ, ਸੈਨਿਕਾ ਹੋ ਗਿਆ, ਇਹ ਕਾਲਜ ਇੰਨੇ ਕੁ ਸਟ੍ਰਿਕਟ ਆ, ਇਹਨਾਂ 'ਚ ਬੱਚਾ ਜਾ ਕੇ ਰਾਜੀ ਨਹੀਂ।
ਸਟ੍ਰਿਕਟ ਕਿਵੇਂ?
ਮਤਲਬ ਉਹ ਕਹਿੰਦੇ ਆ ਵੀ ਤੁਸੀਂ ਪੜ੍ਹੋ, ਕੰਮ ਨਾ ਕਰੋ, ਪਰ ਜਿਹੜਾ ਬੱਚਾ ਉੱਥੇ ਪੜ੍ਹ ਗਿਆ ਉਹਦੀ ਜ਼ਿੰਦਗੀ ਬਣ ਗਈ, ਇੰਨੀ ਵੀ ਗੱਲ ਆ।
ਅੱਛਾ,
ਪੜ੍ਹਾਈ ਬੜੀ ਚੰਗੀ। ਆਪਾਂ ਕਹਿ ਦਈਏ ਜੀ, ਇੱਕ ਕਹਿ ਦਈਏ ਕੋਈ ਇੱਕ ਥਾਪਰ ਦਾ ਪੜ੍ਹਿਆ, ਇੱਕ ਲੋਕਲ ਕਾਲਜ ਕੋਈ ਵੀ, ਹਾਂ ਉਹ ਚੀਜ਼ ਕਹਿ ਰਹੀ ਆ।
ਇੱਕ ਥਾਪੜ ਦਾ ਪੜ੍ਹਿਆ ਤੇ ਇੱਕ ਕਿਸੇ, ਹਾਂ ਮੰਨ ਲਓ ਨਾਂ ਕੀ ਲੈਣਾ, ਉਹ ਪੜ੍ਹਿਆ, ਜਾਂ ਇੱਕ ਪੈਕ 'ਚ ਪੜ੍ਹ ਗਿਆ, ਜਾਂ ਏਮਸ 'ਚ ਪੜ੍ਹਿਆ ਡਾਕਟਰ ਹੈ ਇੱਕ ਕਿਤੇ ਨੇਪਾਲ ਜਾ ਕੇ ਕਰ ਲਈ ਡਾਕਟਰੀ।
ਹਾਂ ਹਾਂ, ਬਸ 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 ਭਾਜੀ ਉਹ ਚੀਜ਼ ਆ। ਹਾਂਜੀ ਹਾਂਜੀ ਹਾਂਜੀ
ਹਾਲਾਂਕਿ ਉਹ ਵੀ ਚੰਗੇ ਨੇ ਜਿਹੜੇ ਨੇਪਾਲ ਕਰਕੇ ਆਏ ਆ, ਕਿਤੇ ਗੁੱਸਾ ਨਾ ਕਰ ਜਾਣ, ਉਹ ਕਈ ਵਾਰੀ ਬਾਅਦ 'ਚੋਂ ਬਣ ਜਾਂਦਾ, ਪਰ ਫਰਕ ਇਹ ਜਿਹੜਾ ਡਿਫਰੈਂਸ ਹੈ ਸੀਟਾਂ ਦਾ, ਇਹ ਤਾਂ ਡਿਫਰੈਂਸ ਹੈ ਹੀ ਨਾ।
ਹਾਂਜੀ ਹਾਂਜੀ
ਭਾਜੀ ਮੈਨੂੰ ਆਖਰ ਦੇ ਵਿੱਚ ਦੱਸੋ ਕਿ ਹੁਣ ਦੀ ਪ੍ਰੋਬੇਬਿਲਟੀ ਕੀ ਹੈ, ਵੀਜ਼ੇ ਕਿੰਨੇ ਕੁ ਆ ਰਹੇ ਹੈ, ਔਰ ਅਗਲੀ ਇਨਟੇਕ ਦੇ ਪ੍ਰਤੀ ਜਿਹੜਾ ਜਵਾਕ ਸਿੰਸੀਅਰ, ਕਿਉਂਕਿ ਪਲੱਸ 2 ਤੋਂ ਰਿਜ਼ਲਟ ਆਉਣ ਤੋਂ ਬਾਅਦ ਜਿਹੜੀ ਹਨੇਰੀ ਆਉਂਦੀ ਹੈ ਉਹ ਐਤਕੀ ਮੈਨੂੰ ਪਤਾ ਲੱਗਿਆ ਆਈ ਨਹੀਂ, ਇੰਨੀ ਵੱਡੀ ਗਿਣਤੀ ਚ ਆਇਲਸ ਨਹੀਂ ਹੋ ਰਹੀਆਂ, ਇੰਨੀ ਵੱਡੀ ਗਿਣਤੀ ਚ ਲੋਕ ਆ ਨਹੀਂ ਰਹੇ।
ਆਈ ਨਹੀਂ, ਬਿਲਕੁਲ
ਇਹਦਾ ਕਾਰਨ ਬਹੁਤ ਸਾਰੇ ਹੋ ਸਕਦੇ ਆ, ਓਪੀਨੀਅਨ ਹਾਂ ਅਲੱਗ-ਅਲੱਗ ਹੋ ਸਕਦੇ ਆ, ਮੇਰਾ ਆਪਣਾ ਹੋ ਸਕਦਾ, ਪਰ ਜਿਹੜੇ ਇੰਟਰਸਟਿਡ ਨੇ ਉਹ ਕਿੱਥੇ ਰਾਈਟ ਕਾਲਜ, ਰਾਈਟ ਪਲੇਸਮੈਂਟ, ਜਿਹੜੀ ਉਹਨਾਂ ਦੀ ਜਿਹੜਾ ਆਪਾਂ ਕਹਿ ਦਿੰਦੇ ਆ ਕੋਰਸ ਜਿਹੜਾ ਪਰਫੈਕਟ, ਕਿੱਥੇ ਤੁਹਾਨੂੰ ਮਿਲਣ, ਇੱਕ ਵਾਰ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਿਓ।
ਆ ਨਹੀਂ ਰਹੇ। ਬਸ ਉਹ ਆਪਾਂ ਜਿੰਨੇ ਆ ਡਿਸਕਸ ਕੀਤੇ ਆ ਭਾਜੀ ਸਾਰੇ ਹੀ ਕਾਰਨ ਆ। ਹਾਂਜੀ ਹਾਂਜੀ। ਦੇਖੋ ਭਾਜੀ, ਭਿੱਖੀ ਆਪਣਾ ਜਿਹੜਾ ਮੇਨ ਬੱਸ ਸਟੈਂਡ ਆ ਉੱਥੇ ਹੀ ਆਫਿਸ ਆ ਨਾ। ਸੋਮਵਾਰ, ਮੰਗਲਵਾਰ, ਬੁੱਧਵਾਰ 3 ਦਿਨ ਉੱਥੇ ਹੀ ਹੁੰਦਾ ਮੈਂ, ਤੇ ਜਦੋਂ ਆ ਕੇ ਮਰਜ਼ੀ ਉਹ ਮਿਲ ਸਕਦੇ ਆ। ਜੇ ਉਹਨਾਂ ਨੇ ਸਟੈਪ ਬਾਏ ਸਟੈਪ ਕਰਨਾ ਤਾਂ ਉਹ ਵੀ ਕਰ ਸਕਦੇ ਆ, ਪੈਕੇਜ ਕਰਨਾ ਉਹ ਵੀ ਕਰ ਸਕਦੇ ਆ।
ਹੂੰ
ਤੇ ਇੱਕ ਭਾਜੀ ਮੈਂ ਜਾਂਦਾ ਜਾਂਦਾ ਪੈਕੇਜ ਦੀ ਬੜੀ ਮਤਲਬ ਮੈਂ ਪਹਿਲਾਂ ਵੀ ਗੱਲ ਕਰਦਾ, ਇਸ ਵਾਰ ਵੀ ਕਰੂੰਗਾ, ਆਪਣੀ ਰਹਿ ਗਈ ਸੀਗੀ। ਮੇਨ ਗੱਲ ਕੀ ਆ, ਤੁਸੀਂ ਮੈਂ ਨਹੀਂ ਕਹਿੰਦਾ ਵੀ ਸਾਡੇ ਤੋਂ ਵੀ ਫਾਈਲਿੰਗ ਕਰਾਓ, ਬਹੁਤ ਤੋਂ ਆਪਾਂ ਉਹਨਾਂ ਰੀਚ ਹੈ ਨਹੀਂ, ਬਹੁਤ ਦੂਰ ਵੀ ਹੁੰਦੇ ਆ ਨਾ, ਤੁਸੀਂ ਕਿਤੋਂ ਹੋਰ ਫਾਈਲਿੰਗ ਕਰਾ ਰਹੇ ਹੋ। ਇੱਕ ਚੀਜ਼ ਦਾ ਧਿਆਨ ਰੱਖਣਾ, ਪ੍ਰਾਈਵੇਟ ਕਾਲਜ ਦਾ ਜੇ ਤੁਸੀਂ ਪੈਕੇਜ ਕਰਦੇ ਹੋ, ਕਦੇ ਵੀ ਇਕੱਲੀ ਫੀਸ ਦਾ ਪੈਕੇਜ ਨਹੀਂ ਕਰਨਾ, ਕਿਉਂਕਿ ਪ੍ਰਾਈਵੇਟ ਕਾਲਜ ਦੀ ਫੀਸ ਆ ਜਿਹੜੀ ਉਹ ਬਾਅਦ 'ਚ ਜਾਂਦੀ ਆ, ਪਹਿਲਾਂ ਜਾਂਦੀ ਹੋਈ ਨਹੀਂ।
ਅੱਛਾ, ਵੀਜ਼ੇ ਤੋਂ ਬਾਅਦ ਜਾਂਦੀ ਹੈ?
ਇਹ ਉਹ ਵੀਜ਼ੇ ਤੋਂ ਬਾਅਦ 'ਚ ਜਾਣੀ ਆ। ਉੱਥੇ ਕੀ ਆ ਭਾਜੀ, ਏਜੰਟ ਦਾ ਕੁਛ ਨਹੀਂ ਲੱਗ ਰਿਹਾ, ਕਿਉਂਕਿ GIC ਉਹਨੇ ਬੱਚੇ ਤੋਂ ਭਰਾਤੀ, ਐਮਬੈਸੀ ਫੀਸ ਬੱਚੇ ਤੋਂ ਭਰਾਤੀ, ਮੈਡੀਕਲ ਦਾ ਖਰਚਾ ਬੱਚੇ ਦਾ ਹੋ ਗਿਆ, ਉਹਨੇ ਇਕੱਲੀ ਫਾਈਲਿੰਗ ਕਰਤੀ, ਵੀਜ਼ਾ ਆ ਗਿਆ ਤਾਂ ਬੱਚੇ ਤੋਂ ਹੀ ਲੈ ਕੇ ਪੈਸੇ ਕਾਲਜ ਨੂੰ ਦੇ ਦੇਣੇ ਆ।
ਔਰ ਕਮਿਸ਼ਨ ਲੈ ਲੈਣੀ ਹੈ।
ਬਸ ਉਹ ਤਾਂ ਚਲੋ ਗੱਲ ਹੈਗੀ ਆ, ਹਨਾ।
ਹਾਂ,
ਜੇ ਤੁਸੀਂ ਪੈਕੇਜ ਕਰਨਾ ਤਾਂ ਫੁੱਲ ਕਰੋ, ਨਹੀਂ ਤਾਂ ਨਾ ਕਰੋ।
ਮਤਲਬ ਅੱਧਾ ਪਜੱਧਾ ਪੈਕੇਜ ਕਾਹਦਾ ਹੋਇਆ? ਕੱਲੀ ਫੀਸ ਦਾ ਕਾਹਦਾ ਪੈਕੇਜ ਹੋਇਆ?
ਹਾਂ, ਉਹਦਾ ਕਾਹਦਾ ਪੈਕੇਜ ਹੋਇਆ? ਜਿਹੜੇ ਮੇਨ ਖਰਚੇ ਜਾਣੇ ਆ ਉਹ ਤਾਂ ਬੱਚੇ ਦੇ ਵਾਗੇ।
ਔਰ GIC main ਹੈ।
GIC main ਉਹ ਬੱਚੇ ਨੇ ਭਰਤੀ ਤੇ ਐਮਬੈਸੀ ਫੀਸ ਮੇਨ ਬੱਚਾ ਭਰ ਗਿਆ ਤੇ ਰਹਿ ਗਈ ਫੀਸ, ਉਹ ਗਈ ਨਹੀਂ ਉਹ।
ਹਾਂ, ਮੈਡੀਕਲ ਦਾ ਵੀ ਬੱਚਾ ਭਰਿਆ ਆ, ਐਮਬੈਸੀ ਵੀ, ਤੇ ਰਹਿ ਕੀ ਗਿਆ ਪਿੱਛੇ ਫੀਸ ਦਾ?
ਹਾਂ, ਜੇ ਤੁਸੀਂ ਪੈਕੇਜ ਕਰਨਾ ਤਾਂ ਫੁੱਲ ਕਰੋ, ਨਹੀਂ ਤਾਂ ਪੈਕੇਜ ਨਾ ਕਰੋ।
ਭਾਜੀ, ਇਹ ਫੀਸ ਪਾਰਟਸ 'ਚ ਵੀ ਦਿੱਤੀ ਜਾ ਸਕਦੀ?
ਇੱਕ ਚੀਜ਼ ਹੋਰ, ਪ੍ਰਾਈਵੇਟ ਕਾਲਜ ਦਾ ਜੇ ਤੁਸੀਂ ਪੈਕੇਜ ਕਰਨਾ ਵੀ ਆ, ਮੰਨ ਕੇ ਚੱਲੋ, ਤਾਂ ਫੁੱਲ ਕਰੋ। ਪਰ ਇਹ ਵੀ ਹੁੰਦਾ, ਤੁਸੀਂ ਇਹ ਨਾ ਸੋਚ ਲਿਓ ਵੀ ਅਸੀਂ ਸਟੈਪ ਬਾਏ ਸਟੈਪ ਪੈਕੇਜ ਕਰ ਲਾਂਗੇ ਪ੍ਰਾਈਵੇਟ ਕਾਲਜ ਦਾ, ਫਿਰ ਉਹ ਤੁਸੀਂ ਮਤਲਬ ਸੌਰੀ ਪੈਕੇਜ ਨਹੀਂ, ਵੀ ਅਸੀਂ step by step private college ਕਰ ਲਾਂਗੇ, ਉਹ ਕਦੇ ਵੀ ਨਹੀਂ ਹੁੰਦਾ ਭਾਜੀ, ਕਿਉਂਕਿ ਉਹਦੀ ਫੀਸ ਹੀ ਜਦੋਂ ਬਾਅਦ 'ਚ ਜਾਣੀ ਆ, ਉਹ ਤਾਂ ਪੈਕੇਜ ਬਣ ਹੀ ਗਿਆ।
ਹੂੰ ਹੂੰ
ਤਾਂ ਜੇ ਤੁਸੀਂ ਸਟੈਪ ਬਾਏ ਸਟੈਪ ਕਰਨਾ ਤਾਂ ਗਵਰਨਮੈਂਟ ਕਾਲਜ ਕਰੋ, ਫਿਰ ਪ੍ਰਾਈਵੇਟ ਨਾ ਕਰੋ।
ਤਾਂ ਮੈਂ ਇਹ ਪੁੱਛ ਰਿਹਾ ਸੀਗਾ, ਪ੍ਰਾਈਵੇਟ ਕਾਲਜ ਜੇ ਕਿਸੇ ਨੇ ਜਾਣਾ ਤਾਂ ਫੀਸ ਪਾਰਟਸ 'ਚ ਵੀ ਦਿੱਤੀ ਜਾ ਸਕਦੀ ਹੈ? ਵੀ ਮੰਨ ਲਓ $14,000 ਹੈ, ਇੰਨੀ ਅੱਜ ਦੇ ਦਈਏ, ਫਿਰ ਦੇ ਦਈਏ, ਫਿਰ ਦੇ ਦਈਏ।
ਨਹੀਂ ਨਹੀਂ ਭਾਜੀ, ਨਹੀਂ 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 ਨਹੀਂ, ਉਹ ਜਿੰਨੀ ਫੀਸ ਆ ਉਹ ਜਦੋਂ ਵੀਜ਼ਾ ਆ ਗਿਆ ਉਨੀ ਸਾਰੀ ਦੀ ਸਾਰੀ ਜਾਣੀ ਦੇਣੀ ਪੈਣੀ ਆ ਭਾਜੀ।
ਦੇਣੀ ਪੈਣੀ ਆ। ਇਸ ਤੋਂ ਇਲਾਵਾ ਤੁਸੀਂ UK ਜਾਂ ਆਸਟ੍ਰੇਲੀਆ 'ਚ ਵੀ ਡੀਲ ਕਰ ਰਹੇ ਹੋ?
ਆਸਟ੍ਰੇਲੀਆ ਦਾ ਭਾਜੀ ਵੀਜ਼ਾ ਹੀ ਸਕਸੈਸ ਰੇਟ ਬੜਾ ਘਟਿਆ ਪਿਆ। ਯੂਕੇ ਮੈਂ ਆਪਾਂ ਪਹਿਲਾਂ ਵੀ ਬੈਠੇ ਸੀਗੇ ਵੀ ਯੂਕੇ ਅਸੀਂ ਕਰਦੇ ਨਹੀਂ, ਬਿਲਕੁਲ ਵੀ ਨਹੀਂ ਕਰਦੇ।
ਹੂੰ
ਜੇ ਕਰਦੇ ਹਾਂ ਤਾਂ ਅਸੀਂ ਉਹਨਾਂ ਦਾ ਕਰਦੇ ਹਾਂ ਜਿਨ੍ਹਾਂ ਦੀ ਇੱਥੇ ਗ੍ਰੈਜੂਏਸ਼ਨ ਕੀਤੀ ਆ।
ਹੂੰ
ਪਲੱਸ 2 ਵਾਲੇ ਬੱਚੇ ਨੂੰ ਮੈਂ ਹਮੇਸ਼ਾ ਹੀ ਕਹਿਣਾ ਵੀ ਭਾਈ ਤੂੰ ਯੂਕੇ ਜਾਣ ਨਾਲੋਂ ਤਾਂ ਨਾ ਵੀ ਇੱਥੇ ਹੀ ਰਹਿ, ਚਾਹੇ ਇੱਥੇ ਕੋਈ ਕੰਮ ਵੀ ਨਾ ਕਰ ਤਾਂ ਵੀ ਚੰਗਾ।
ਹੂੰ ਕਿਉਂ ਨਾ ਜਾ?
ਭਾਈ 3 ਸਾਲ ਦੀ ਪੜ੍ਹਾਈ ਆ, ਜਿਹੜਾ ਇੱਥੋਂ ਬੱਚਾ ਜਾਊਗਾ ਉਹ 6 ਮਹੀਨਿਆਂ ਦੀ ਫੀਸ ਭਰ ਕੇ ਜਾਊ, ਤੇ ਮੈਂ ਅੱਜ ਲਿਖ ਕੇ ਦਿੰਦਾ ਉਹ ਅਗਲੇ 2.5 ਸਾਲ ਦੀ ਉੱਥੇ ਫੀਸ ਭਰ ਕੇ ਨਹੀਂ ਭਰ ਨਹੀਂ ਸਕਦਾ, ਕਦੇ ਨਹੀਂ ਭਰ ਸਕਦਾ।
ਹੂੰ ਹੂੰ ਉਹ ਇੰਨੀ ਕਮਾਈ ਨਹੀਂ ਹੈਗੀ ਉੱਥੇ,
ਕਮਾਈ ਨਹੀਂ ਤੇ ਉਹ ਫੀਸ ਵੀ ਬੜੀ ਜ਼ਿਆਦਾ ਹੁੰਦੀ ਆ, ਕਮਾਈ ਤਾਂ ਹੈ ਨਹੀਂ।
ਫੀਸ ਵੀ ਬਹੁਤ ਜ਼ਿਆਦਾ। ਤਾਂ ਇਹ ਟਰੈਪ ਹੈ ਯੂਕੇ, ਮਤਲਬ ਸਿਰਫ ਇਹ ਹੈ ਕਿ ਇੱਥੋਂ ਬਾਹਰ ਜਾਣ ਦਾ ਟਰੈਪ ਹੈ ਯੂਕੇ।
ਜੇ ਤੁਸੀਂ ਬਸ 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 ਉਹਨਾਂ ਨੂੰ ਇੰਗਲੈਂਡ ਦੀਂਦਾ, ਲੰਡਨ ਦੀਂਦਾ, ਸਾਊਥ ਹਾਲ ਦੀਂਦਾ, ਹਨਾ, ਬਸ ਉਹ ਚੀਜ਼ਾਂ ਦੇਖ ਕੇ ਤੁਸੀਂ ਪਲੱਸ 2 ਤੋਂ ਬਾਅਦ ਕਦੇ ਵੀ ਯੂਕੇ ਨਾ ਜਾਓ।
ਫੋਟੋਆਂ ਉਹ
ਗ੍ਰੈਜੂਏਸ਼ਨ ਕੀਤੀ ਆ ਤੁਹਾਡੀ ਤਾਂ ਤੁਸੀਂ ਇੱਕ ਬਸ ਇਹ ਕਰ ਸਕਦੇ ਹੋ ਵੀ 1 ਸਾਲ ਦੀ ਜਿਹੜੀ ਤੁਹਾਨੂੰ ਪੜ੍ਹਾਈ ਮਿਲਣੀ ਆ, 3 ਸਾਲ ਦਾ ਵਰਕ ਪਰਮਿਟ, ਉਹ ਫਿਰ ਵੀ ਕਹਿ ਦਈਏ ਵੈਲ ਐਂਡ ਗੁੱਡ ਆ, ਹਨਾ, ਪਰ ਉਹਦੇ 'ਚ 3 ਸਾਲ ਦੀ ਪੜ੍ਹਾਈ ਫਿਰ ਵਰਕ ਪਰਮਿਟ, ਤੇ ਬੱਚੇ ਨੇ ਵਿੱਚੇ ਪੜ੍ਹਾਈ ਛੱਡ ਦੇਣੀ ਆ, ਠੀਕ ਆ। ਇੱਕ
ਵਾਪਸ ਆਉਣਾ ਪਊਗਾ, ਕਰਜ਼ਾ ਚੜ੍ਹ ਜਾਊਗਾ, ਪੈਸਾ ਵੇਸਟ
ਵਾਪਸ ਤਾਂ ਨਹੀਂ ਭਾਜੀ, ਉੱਥੇ ਸਾਰੇ ਬੱਚੇ ਆਪਾਂ ਕਹਿ ਦਈਏ ਵੀ ਲੀਗਲ ਰਹੀ ਜਾਂਦੇ ਆ, ਰਹੀ ਜਾਂਦੇ ਆ ਯੂਕੇ 'ਚ, ਉਹ ਵਾਪਸ ਨਹੀਂ ਭੇਜਦੇ, ਕੰਮ ਤਾਂ ਕਰੀ ਜਾਂਦੇ ਆ, ਪਰ ਉਹਦੇ ਨਾਲੋਂ ਚੰਗਾ ਤੁਸੀਂ ਇੱਥੇ ਹੀ ਰਹਿ ਲਓ।
ਰਹੀ ਜਾਂਦੇ। ਬਹੁਤ ਧੰਨਵਾਦ ਸੋਨੀ ਸਾਹਿਬ, ਤੁਸੀਂ ਸਮਾਂ ਦਿੱਤਾ, ਗੱਲਾਂ ਬਾਤਾਂ ਕੀਤੀਆਂ।
ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਹਾਡਾ ਵੀ।
ਔਰ ਜੇ ਇਹਨਾਂ ਦੇ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਅਸੀਂ ਹੇਠਾਂ ਨੰਬਰ ਦਿੱਤੇ ਨੇ। ਸਟਾਰ ਇਮੀਗ੍ਰੇਸ਼ਨ ਇਹਨਾਂ ਦਾ ਆਫਿਸ ਹੈ ਭਿੱਖੀ ਔਰ ਮਾਨਸੇ ਦੀ ਧਰਤੀ ਤੇ। ਜਾਓ, ਨਾਲੇ ਆਨੰਦ ਲਓ, ਨਾਲੇ ਇਹਨਾਂ ਨੂੰ ਮਿਲੋ। ਔਰ ਆਪਣੀ ਜੇ ਕਰੀਅਰ ਕਾਉਂਸਲਿੰਗ ਵੀ ਕਰਾਉਣਾ ਚਾਹੁੰਦੇ ਹੋ, ਵੀਜ਼ਾ ਨਹੀਂ ਵੀ ਲਵਾਉਣਾ ਤੁਸੀਂ, ਤਾਂ ਵੀ ਜੇ ਪੁੱਛਣਾ ਹੈ ਕਿ ਕੀ ਕਰਨਾ ਹੈ ਜ਼ਿੰਦਗੀ 'ਚ, ਤਾਂ ਵੀਰ ਹੋਣਾਂ ਨਾਲ ਜਾ ਕੇ ਸੰਪਰਕ ਸਾਧ ਸਕਦੇ ਹੋ। ਧੰਨਵਾਦ।